ਦੇਖ ਲੈ ਨੀ, ਆਰਾਮ ਨਾਲ ਬੈਠੀ ਆ ਮੋਬਾਈਲ ਚੱਕੀ। ਇਹਨੂੰ ਤਾਂ ਮੈਂ ਦਿੰਨੀ ਆ ਪਤਾ ਵੀ ਕੋਈ ਗੋਹਾ ਸਿੱਟ ਲਾ। ਸੰਨੀ ਤਾਂ ਮੈਂ ਪਾਇਆ ਹੀ, ਹੁਣ ਸਾਰੇ ਕੰਮਾਂ ਨੂੰ ਮੈਂ ਕੀ ਕਰਾਂ? ਮੈਂ ਬੰਨ ਕੇ ਲਏ ਹੋਏ ਆ ਹੈ? ਚੰਗੇ ਪਾ ਲੈਂਦੀ ਆ ਲੀੜੇ, ਚੰਗਾ ਡੱਟ ਫਟ ਕੇ ਬਹਿ ਜਾਂਦੀ ਐ। ਨੀ ਰਾਜਵੀਰ, ਗੋਹਾ ਸਿੱਟ ਕੇ ਆ ਭਈ, ਗੋਹਾ ਸਿੱਟਣ ਵਾਲਾ ਪਿਆ ਹੈਗਾ ਤੇ ਮੈਂ ਤਾਂ ਨੀਰਾ ਨੂਰਾ ਪਾਇਆ ਹੀ।
ਹਾਂ,
ਦੇਖ ਧਾਰ ਮੈਂ ਕੱਢ ਲੂੰ ਤੇ ਮੈਂ ਤਾਂ ਹੁਣ ਸਬਜ਼ੀ ਬਣਾਉਣੀ ਆਗੀ।
ਮੰਜਾ ਤੋੜੇਂਗੀ, ਹੌਲੀ ਬਹਿ ਜਾ ਕਰ।
ਨੀ ਤੈਂ ਮੇਰੇ ਮੰਜੇ ਤੋਂ ਕੀ ਲੈਣਾ ਹੈ? ਮੰਜਾ ਤੋੜਾਂ ਭਾਵੇਂ ਮੈਂ ਛੱਡਾਂ, ਤੈਨੂੰ ਕੀ ਮੰਜਿਆਂ ਦੀ ਫਿਕਰ ਪਈ ਐ?
ਨਾਲੇ ਮੇਰੀ ਗੱਲ ਸੁਣ, ਮੈਥੋਂ ਨੀ ਗੋਹਾ ਗੋਹਾ ਸਿੱਟੀ ਦਾ। ਜੇ ਆਹੀ ਕੰਮਾਂ ਵਾਲੀ ਹੋਵਾਂ ਗੋਹੇ ਸਿੱਟਣ ਵਾਲੀ, ਫਿਰ ਮੈਂ ਚੰਡੀਗੜ੍ਹ ਕਿਉਂ ਜਾਵਾਂ?
ਨਾ ਅੱਛਾ, ਹੁਣ ਤੇਰੇ ਚੰਡੀਗੜ੍ਹ ਦਾ ਕੀੜਾ ਦਿਮਾਗ 'ਚ ਚੜ੍ਹਿਆ ਪਿਆ, ਹੁਣ ਚੰਡੀਗੜ੍ਹ ਜਾ ਕੇ ਹਟੇਂਗੀ?
ਇਹ ਨਹੀਂ ਨਿਕਲਦਾ, ਇਹ ਤਾਂ ਜਦੋਂ ਮੈਂ ਚੰਡੀਗੜ੍ਹ ਵਗ ਗਈ ਉਦੋਂ ਹੀ ਨਿਕਲੂਗਾ।
ਕੋਈ ਗੱਲ ਨਹੀਂ, ਵਗ ਜਾ ਫਿਰ ਚੰਡੀਗੜ੍ਹ। ਚੰਡੀਗੜ੍ਹ ਨਾ ਆਹ ਪੱਕੀਆਂ ਪਕਾਈਆਂ ਰੋਟੀਆਂ ਨਹੀਂ ਮਿਲਦੀਆਂ ਜਿਵੇਂ ਚੱਕ ਕੇ ਰਸੋਈ ਚੋਂ ਖਾ ਲੈਣੀ ਹੈ।
ਚੱਲ ਕੋਈ ਨਹੀਂ, ਆਪਦੇ ਕੀ ਹੱਥ ਟੁੱਟੇ, ਆਪ ਬਣਾ ਕੇ ਖਾ ਲਿਆ ਕਰਾਂਗੇ।
ਹਾਂ, ਬਣਾ ਕੇ ਤਾਂ ਉਦੋਂ ਪਤਾ ਲੱਗੂ ਬਿੱਲੇ ਜੇ ਤੈਨੂੰ ਜਾ ਕੇ ਬਣਾਉਣੀ ਪਈ। ਪਹਿਲਾਂ ਤਾਂ ਉੱਥੇ ਕਿਰਾਏ ਤੇ ਕਮਰਾ ਲਏਂਗੀ, ਕਮਰੇ 'ਚ ਰਹੇਂਗੀ, ਫਿਰ ਤੈਨੂੰ ਸਾਰਾ ਸਮਾਨ ਚਾਹੀਦਾ, ਸਾਰਾ ਸਮਾਨ ਲੈ ਕੇ ਜਾਈਂ। ਆ ਤੈਨੂੰ ਚੰਡੀਗੜ੍ਹ ਨਾ ਪੱਟ ਦੂਗਾ, ਮੈਂ ਤੈਨੂੰ ਦੱਸਾਂ, ਮੁੜ ਕੇ ਪਿੰਡ 'ਚ ਨਾ ਵੜੀਂ।
ਤੈਨੂੰ ਕੀ ਟੈਨਸ਼ਨ ਆ? ਜਾਣਾ ਮੈਂ ਜਾਣਾ, ਮੈਂ ਆਪਦਾ ਕਿਵੇਂ ਮਰਜ਼ੀ ਕਰਾਂ, ਤੈਨੂੰ ਤਾਂ ਇੰਨੀ ਦਖਲ ਅੰਦਾਜ਼ੀ ਕਰਨ ਦੀ ਕੋਈ ਲੋੜ ਨਹੀਂ।
ਮੈਨੂੰ ਤਾਂ ਕੀ ਟੈਨਸ਼ਨ ਹੈ, ਟੈਨਸ਼ਨ ਤਾਂ ਬੇਬੇ ਲੈਂਦੀ ਐ। ਬੇਬੇ ਕਹਿੰਦੀ ਉਹੀ ਗੱਲ ਆ, ਇਹਦਾ ਕੀ ਬਣੂਗਾ ਵੀਰ, ਚੰਡੀਗੜ੍ਹ ਬਾਗੀ ਜੇ ਤੇ ਉਹੀ ਗੱਲ ਜਵਾਕ ਰੁੱਲ ਜਾਣਗੇ। ਉਹ ਜਵਾਕ ਤਾਂ ਤੂੰ, ਮੈਂ ਤੈਨੂੰ ਐ ਦੱਸ, ਤੈਨੂੰ ਜਵਾਕ ਦਾ ਭੋਰਾ ਹੀ ਮੋਹ ਨਹੀਂ ਕੁੜੇ, ਤੂੰ ਆਵਦੀ ਮਾਂ ਨਾਲ ਜਰਕਦੇ ਨੇ ਤੌਰ ਤੇ ਪਿੰਡ।
ਕੋਈ ਨਹੀਂ, ਜਵਾਕਾਂ ਮਾਰੀ ਜਾਨੀ ਆ। ਉਹੀ ਗੱਲ, ਜੇ 4 ਰੁਪਈਆਂ ਦਾ ਕੋਈ ਕੰਮ ਕਰੂੰਗੀ, ਕੋਈ ਚੀਜ਼ ਬਣਾਉਂਗੀ, ਜਵਾਕਾਂ ਦੀ ਕੰਮ ਆਊਗੀ, ਮੈਂ ਕੀ ਨਾਲ ਲੈ ਕੇ ਜਾਣੀ ਆ?
ਅੱਛਾ ਨਾ ਹੁਣ ਤਾਂ ਊਂ ਤਾਂ ਤੈਨੂੰ ਜਵਾਕ ਦਾ 2 ਸਾਲਾਂ ਦਾ ਤੇਰਾ ਜਵਾਕ ਹੈ, ਉਦੋਂ ਤਾਂ ਤੈਨੂੰ ਜਵਾਕ ਦਾ ਮੋਹ ਨਹੀਂ ਤੇ ਹੁਣ ਤੈਨੂੰ ਫੇਰ ਮੋਹ ਮਾਰੂਗਾ। ਚੀਜ਼ਾਂ ਬਣਾਏਂਗੀ ਤੂੰ, ਚੀਜ਼ਾਂ ਤਾਂ ਵੀਰੇ ਇੱਥੇ ਵੀ ਬਣ ਜਾਂਦੀਆਂ, ਜਿਹਨੇ ਕੰਮ ਕਰਨਾ ਨਾ ਆਪਦੇ ਘਰੀ ਬਥੇਰਾ ਕੰਮ।
ਆਹੋ, ਕੁਛ ਨਹੀਂ ਬਣਦਾ ਇੱਥੇ, ਆਹੀ ਰਹਿ ਜੂਗਾ ਗੋਹਾ ਕੂੜਾ।
ਹਾਂ
ਤੂੰ ਸਿੱਟ ਲੈ ਜਾ ਕੇ, ਨਹੀਂ ਜਾਣਾ ਕਿਸੇ ਪਾਸੇ ਨਾ ਜਾ, ਦੂਜਿਆਂ ਦੀ ਤਾਂ ਨਾ ਰੋਜੀ ਚ ਲੱਤ ਮਾਰ। ਜੇ ਤੂੰ ਨਹੀਂ ਜਾਣਾ ਨਾ ਜਾ।
ਨਾ ਭੈਣੇ, ਮੈਂ ਤਾਂ ਆਪਦਾ ਘਰ ਛੱਡ ਕੇ ਇੱਥੋਂ ਤੱਕ ਨਹੀਂ ਜਾਂਦੀ, ਮੈਂ ਤੈਨੂੰ ਦੱਸਾਂ, ਮੈਂ ਨਹੀਂ ਜਾਂਦੀ। ਮੈਂ ਤਾਂ ਦੇਖ ਜਿਹੜਾ ਕੰਮ, ਮੈਨੂੰ ਐਂ ਦੱਸ, ਜਿਹੜੇ ਆਪਣੇ ਪਿਓ ਦਾਦੇ ਸੀ ਉਹ ਵੀ ਤਾਂ ਇੱਥੇ ਹੀ ਰਹਿੰਦੇ ਸੀ, ਉਹਨਾਂ ਦਾ ਢਿੱਡ ਕਿਵੇਂ ਭਰਦਾ ਸੀ?
ਫਿਰ ਤੂੰ ਨਹੀਂ ਜਾਣਾ ਨਾ ਜਾ, ਮੈਂ ਤਾਂ ਜਾ ਕੇ ਹਟੂੰਗੀ।
ਹੁਣ ਤੇਰਾ ਭਰਨੋਂ ਹਟ ਗਿਆ।
ਆਹੋ, ਤਾਂ ਹੀ ਤਾਂ ਪਿਓ ਦਾਦੇ ਨੇ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਪਾ ਲਈਆਂ ਤਕੜੀਆਂ, ਜੇ ਪਿਓ ਦਾਦੇ ਇੱਥੇ ਰਹਿੰਦੇ ਸੀ ਤਾਂ।
ਆ ਪਿਓ ਦਾਦੇ ਦੀ ਖਾਨੀ ਹੈ ਜਿਹੜੀ ਬੈਠੀ ਖਾਨੀ ਹੈ ਆਰਾਮ ਨਾਲ, ਕੈ ਸਾਲ ਹੋ ਗਏ ਤੈਨੂੰ।
ਮੈਨੂੰ ਤਾਂ ਲੋੜ ਨਹੀਂ ਦੇਖ ਲੈ ਖਾਣ ਦੀ, ਮੈਂ ਤਾਂ ਆਪਦਾ ਆਪ ਕਮਾ ਕੇ ਆਪ ਖਾ ਲੂੰ। ਤੂੰ ਨਾ ਬਾਹਲੀ ਸੋਚ ਕਰ, ਜਾ ਜਾ ਕੇ ਕੰਮ ਕਰ ਲੈ, ਮੈਥੋਂ ਨਾ ਕੋਈ ਉਮੀਦ ਰੱਖ।
ਕਰ ਲੈਣੀ ਆ ਭਾਈ, ਮੈਂ ਤਾਂ ਗੋਹੀ ਸਿੱਟਣਾ, ਮੈਂ ਤਾਂ ਗੋਹਾ ਵੀ ਸਿੱਟਿਆ ਨਹੀਂ, ਪਹਿਲਾਂ ਨੀਰਾ ਪਾ ਕੇ ਆਈ ਆਂ। ਕੋਈ ਨਹੀਂ, ਤੂੰ ਜਿਹੜਾ ਕੁਛ ਕਰਨਾ ਨਾ, ਜਿਹੜਾ ਤੇਰਾ ਜੀ ਕਰਦਾ, ਤੇਰੀ ਮਰਜ਼ੀ ਕਰਦੀ ਉਹ ਕਰ।
ਆਹੋ,
ਤੇ ਨਾਲੇ ਨਾ ਧੱਕੇ ਖਾ ਕੇ ਇੱਕ ਮਹੀਨੇ ਨੂੰ ਜੇ ਇੱਥੇ ਮੁੜ ਕੇ ਆਈਆਂ ਤੇ ਜਾਣਦੀ ਆ।
ਜਮਾ ਨਹੀਂ ਆਉਂਦੀ, ਉਹੀ ਗੱਲ, ਉੱਥੇ ਹੀ ਮਰਨਾ ਮਨਜ਼ੂਰ ਆ ਮੈਨੂੰ, ਪਰ ਇੱਥੇ ਨਹੀਂ ਆਉਂਦੀ ਹੈਗੀ ਮੈਂ ਮੁੜ ਕੇ।
ਹਾਂ ਹਾਂ, ਫਿਰ ਚੰਡੀਗੜ੍ਹ 'ਚ ਹੀ ਰਹੀ, ਮੈਂ ਤੈਨੂੰ ਦੱਸਾਂ, ਭਾਵੇਂ ਭੁੱਖੀ ਰਹੇ ਉੱਥੇ।
ਜਾ ਵਗ ਜਾ, ਵਗ ਜਾ।
ਹਾਂ।
ਮੈਂ ਤਾਂ ਜ਼ਰੂਰੀ ਗੱਲ ਕਰਨੀ ਸੀ ਕੋਈ, ਵਿੱਚ ਆ ਕੇ ਹੋਰ ਹੀ ਲੱਗ ਗਈ ਪੰਗੇ ਲੈਣ। ਇਹਨੂੰ ਪਤਾ ਨਹੀਂ ਕਾਹਦਾ ਮਚੇਮਾ ਹੋਇਆ ਪਿਆ, ਜਾਣਾ ਮੈਂ ਜਾਣਾ, ਇਹਨੂੰ ਹੀ ਵਾਧੂ ਦੀ ਟੈਨਸ਼ਨ ਹੋਈ ਪਈ ਆ। ਹੁਣ ਤਾਂ ਮੈਂ ਜਾ ਕੇ ਹਟੂੰਗੀ, ਚਾਹੇ ਕੁਛ ਮਰਜ਼ੀ ਹੋ ਜੇ।
ਲੈ ਤੜਕੇ ਦੀ ਗਈ ਐ, ਜੇ ਕੋਈ ਪਾ ਬਣ ਜੇ। ਮੈਂ ਤਾਂ ਬਥੇਰਾ ਸੁੱਖਾਂ ਸੁੱਖਦੀ ਐ ਤੇ ਬਥੇਰਾ ਮੈਂ ਤਾਂ ਤੁਰੀ ਵੀ ਫਿਰਦੀ ਆਂ ਕਿਸੇ ਉਹੀ ਗੱਲ ਵਾਂਗੂ ਬਾਬਿਆਂ ਕੋਲੇ ਵੀ ਜੇ ਸਾਡੀ ਬਹੂ ਜੀ ਨਾ ਜਾਵੇ ਚੰਡੀਗੜ੍ਹ ਦਾ ਕੋਈ ਟਾਲਾ ਵੱਟ ਜੇ। ਚੱਲ ਦੇਖਦੀ ਆਂ। ਆ ਹੁਣ ਡੇਰੇ 'ਚ ਜਾ ਕੇ ਆਈ ਆਂ, ਬਾਬੇ ਨੇ ਦੱਸਿਆਗਾ ਵੀ ਭਾਈ ਦੋ ਲੱਡੂ ਕਹਿੰਦਾ ਵੀ ਉਹ ਕਰਕੇ ਚਹਾ ਕੇ ਉਹਦੇ ਉੱਤੋਂ ਦੀ ਕਹਿੰਦਾ ਕੁੱਤੇ ਨੂੰ ਪਾ ਦਿਓ। ਲੈ ਚੱਲ ਪਾ ਦੂੰਗੀ ਜੇ ਕੋਈ ਬਣ ਜੇ ਮੇਰਾ ਕੰਮ, ਸਾਡੇ ਹੀ ਨੀ ਜੀ ਲੱਗਣਾ। ਕੁੜੇ ਰਾਜਵੀਰ,
ਅੱਛਾ ਹਾਂ, ਇੱਕ ਮਿੰਟ ਬੇਬੇ, ਮੈਂ ਗੱਲ ਕਰੀ ਜਾਨੀ ਆ।
ਕੁੜੇ ਗੱਲ ਕੀ?
ਹਾਂ, ਮੈਂ ਕੱਲ ਨੂੰ ਤਿਆਰੀ ਕਰ ਲੂੰ ਸਾਰੀ। ਚੱਲ ਪਰਸੋਂ ਫਿਰ ਜਾਣਾ ਪੱਕਾ। ਠੀਕ ਹੈ, ਠੀਕ ਹੈ, ਚੰਗਾ ਠੀਕ ਹੈ। ਓਹੋ ਬੇਬੇ, ਇਹ ਕੀ ਕਰੀ ਜਾਨੀ ਆ?
ਕੁੜੇ ਭਾਈ, ਮੈਂ ਕਿਹਾ ਤੂੰ ਢਿੱਲੀ ਮਿੱਸੀ ਜੀ ਰਹਿਣੀ ਆ, ਮਾੜਾ ਮੋਟਾ ਤੇਰਾ ਸਿਰ ਸੁਰ ਨਹੀਂ ਹਟਦਾ, ਮੈਂ ਤਾਂ ਮੈਂ ਕਿਹਾ ਆਹ ਦੋ ਲੱਡੂ ਚਹਾਏ ਨੇ ਦੱਸਿਆਗਾ।
ਬੇਬੇ, ਮੈਨੂੰ ਸਭ ਪਤਾ ਤੇਰੀਆਂ ਗੱਲਾਂ ਦਾ ਵੀ ਤੂੰ ਕੀ ਕਰਦੀ ਫਿਰਦੀ ਆ। ਤੂੰ ਕਿੰਨਾ ਕੁਛ ਮਰਜ਼ੀ ਚਹਾ ਲਾ, ਪਰ ਚੰਡੀਗੜ੍ਹ ਤਾਂ ਮੈਂ ਜਾ ਕੇ ਰਹੂੰ।
ਕੁੜੇ ਪੁੱਤ, ਮੈਂ ਤਾਂ ਤੈਨੂੰ ਆਈ ਹੱਥ ਬੰਨ੍ਹਦੀ ਆ ਰਾਜਵੀਰ ਵੀ ਨਾ ਜਾ ਕੁੜੇ, ਤੇਰੇ ਜਵਾਕ ਰੁੱਲ ਜਾਣਗੇ। ਕੀ ਕਰੇਂਗੀ ਚੰਡੀਗੜ੍ਹ ਚ, ਕੀ ਧਰਿਆ ਤੇਰਾ?
ਬੇਬੇ, ਤੁਸੀਂ ਨਹੀਂ ਸਾਹਮਣੇ ਨਾ ਸਾਹਮਣਿਓ, ਆਪੇ ਮੇਰੀ ਮਾਂ ਸਾਂਭ ਲੂਗੀ। ਮੈਂ ਇਦੋਂ ਤੁਹਾਡੇ ਕਹਿਣ ਤੋਂ ਪਹਿਲੀ 2 ਦਿਨ ਜਵਾਕ ਤੋਰ ਤੇ, ਹੁਣ ਸੋਨੂੰ ਕਾਹਦੀ ਟੈਨਸ਼ਨ ਹੈ?
ਟੈਨਸ਼ਨ ਭਾਈ ਸਾਨੂੰ ਹੋਈ ਨਹੀਂ, ਸਾਡੇ ਨਹੀਂ ਭਾਈ ਤਾਂ ਜੀ ਲੱਗਣਾ, ਜਵਾਕਾਂ ਤਾਂ ਕਦੇ ਲੱਗੂਗਾ ਨਾ ਨਾ ਲੱਗੂਗਾ, ਸਾਡਾ ਨਹੀਂ ਲੱਗਣਾ ਪਹਿਲਾਂ ਜੀ। ਤੂੰ ਛੱਡ ਕੇ ਤੇਰਾ ਲੱਗ ਜੂ ਤੇ ਤੂੰ ਸਾਨੂੰ ਛੱਡ ਕੇ ਜਾਏਂਗੀ।
ਆਹੋ, ਹੁਣ ਤੁਹਾਡਾ ਜੀ ਨਹੀਂ ਲੱਗਣਾ। ਆ ਲੱਡੂ ਚਹਾ ਚਹਾ ਹੁਣ ਦੇਖ ਲੈ ਕਿਵੇਂ ਢੰਗ ਕਰਦੀਆਂ। ਊਂ ਤਾਂ ਮੈਨੂੰ ਸਿੱਧੇ ਮੂੰਹ ਨਹੀਂ ਬੋਲਦੀਆਂ ਤੁਸੀਂ।
ਚਲ ਕੋਈ ਨਾ, ਫਿਰ ਘਰ ਤੇ ਦੋ ਹੀ ਗੱਲ ਵਾਂਗੂ ਦੋ ਭਾਂਡੇ ਹੋਣਗੇ ਤਾਂ ਖੜਕਣਗੇ ਹੀ।
ਕਿਧਰੇ ਨਹੀਂ ਖੜਕਦੇ ਭਾਂਡੇ ਹੁਣ, ਦੋ ਭਾਂਡੇ ਤਾਂ ਹੁਣ ਜਾਣਗੇ ਚੰਡੀਗੜ੍ਹ। ਮੈਂ ਤਾਂ ਹੁਣ ਰਹਿੰਦੀ ਨਹੀਂ, ਕਿੰਨਾ ਕੁਛ ਮਰਜ਼ੀ ਕਰ ਲੈ।
ਤੂੰ ਤਾਂ ਭਾਈ ਬਸ ਇੱਕ ਨਾ ਲੜ, ਕਿਹੜਾ ਚੰਡੀਗੜ੍ਹ ਦੇ ਫੜ ਛੱਡਿਆ, ਚੰਡੀਗੜ੍ਹ ਜਾਣਾ ਚੰਡੀਗੜ੍ਹ, ਦੱਸ ਚੰਡੀਗੜ੍ਹ ਸੌਰੀਏ ਕੀ ਕੱਢੇਂਗੀ, ਖਰਚਾ ਹੀ ਮਾਰ ਜਾਂਦਾ ਚੰਡੀਗੜ੍ਹ ਦਾ ਤਾਂ।
ਚੱਲ ਕੋਈ ਨਹੀਂ ਬੇਬੇ, ਉਹ ਮੈਂ ਆਪੇ ਦੇਖ ਲੂੰ ਆਪਦਾ, ਤੁਸੀਂ ਨਾ ਸੋਚ ਕਰੋ ਬਾਹਲੀ। ਆ ਲੈ ਜਾ ਲੱਡੂ ਧਰ ਦੇ, ਕਿੱਥੇ ਧਰਨੇ? ਲੈ ਮੈਂ ਧਰੇ ਆਉਣੀ ਆ, ਕੀ ਆ ਛੇਤੀ ਅਸਰ ਕਰ ਜਾਣ।
ਲੈ ਦੇਖ ਲਾ, ਤੈਨੂੰ ਤਾਂ ਬਸ ਹੁਣ ਕੇ ਹੀ ਹੋਇਆ ਪਿਆ ਦਿਮਾਗ ਬਸ ਵੀ ਉਹ ਵੇਲਾ ਕਦੋਂ ਆ ਕਦੋਂ ਮੈਂ ਚੰਡੀਗੜ੍ਹ ਵਗ ਜਾ।
ਆਹ ਕੁਛ ਨਹੀਂ ਹੁੰਦਾ ਉੱਥੇ, ਆ ਜਿਹੜੇ ਲੱਡੂ ਚਹਾ ਚਹਾ ਰੱਖਦੀਆਂ ਤਾਂ ਜਾਨੀ ਆ ਮੈਂ ਉੱਥੇ।
ਅੱਛਾ, ਤਾਂ ਜਾਨੀ ਆ ਸਾਹ ਵੀ ਆਹ ਵੀ ਲੱਡੂ ਚਹਾ ਕੇ ਰੱਖਦੀ ਆ।
ਆਹੋ, ਬੈਗ ਤਾਂ ਨਹੀਂ ਇੱਥੇ ਚੱਕ ਲਈਆਂ।
ਇਹ ਕਿ ਕੋਈ ਤੇਰੇ ਫਾਇਦੇ ਦੀ ਮਾਰੀ ਚਹਾਉਣੀ ਐ, ਕੋਈ ਫਾਇਦੇ ਦੀ ਮਾਰੀ ਨਹੀਂ ਚਹਾਉਂਦੀ।
ਚੱਲ ਕੋਈ ਨਾ ਬੇਬੇ, ਐਵੇਂ ਮੇਰੇ ਨਾਲ ਬਾਹਲਾ ਬੋਲਣਾ। ਮੈਂ ਹੁਣ ਜਾਣਾ ਤਾਂ ਹੈਗਾ ਪਰਸੋਂ, ਐਵੇਂ ਮੈਂ ਲੜ ਕੇ ਨਹੀਂ ਜਾਂਦੀ ਤੇਰੇ ਨਾਲ, ਪਿਆਰ ਨਾਲ ਹੀ ਜਾਊਂਗੀ, ਤੇ ਮੈਨੂੰ ਨਾ ਵੱਧ ਘੱਟ ਜਾਣਾ ਬੋਲਿਆ ਕਰੋ।
ਕੀ ਭਾਈ, ਤੂੰ ਤਾਂ ਉਹੀ ਗੱਲ ਵਾਂਗੂ ਸਾਨੂੰ ਸਾਰੇ ਟੱਬਰ ਨੂੰ ਸਿੱਟ ਕੇ ਜਾਣ ਨੂੰ ਫਿਰਦੀ ਆਂਗੀ। ਤੈਨੂੰ ਤਾਂ ਬਸ ਕਿਹੜਾ ਹੁਣ ਆਏ ਹੋਇਆ ਪਿਆ, ਪਤਾ ਨਹੀਂ ਉੱਥੇ ਮੈਂ ਕਿੰਨਾ ਕੁ ਪੈਸਾ ਬਣਾ ਲੂੰਗੀ, ਇੰਨਾ ਉੱਥੇ ਪੈਸਾ ਕੁਛ ਨਹੀਂ ਬਣਦਾ ਭਾਈ।
ਚੱਲ ਕੋਈ ਨਾ ਬੇਬੇ, ਨਾ ਬਣਨ ਤੇ ਇੱਕ ਵਾਰੀ ਮੈਨੂੰ ਵਗ ਤਾਂ ਜਾਣ ਦਿਓ, ਤੁਸੀਂ ਤਾਂ ਪਹਿਲੀ ਹੀ ਲੱਗੇ ਰੋਣ।
ਰੋਈਏ ਨਾ ਭਾਈ, ਸਾਡਾ ਜੀ ਕਿਵੇਂ ਲੱਗੂਗਾ?
ਹੋਰ ਹੁਣ ਤੁਹਾਡਾ ਜੀ ਨਹੀਂ ਲੱਗਦਾ, ਢੰਗ ਕਰੀ ਜਾਂਦੇ ਆ ਵਾਧੂ ਦੇ। ਚੱਲ ਚੰਗਾ, ਮੈਂ ਤਾਂ ਹੁਣ ਜਾ ਕੇ ਨਾ ਆਪਦਾ ਕੱਪੜਾ ਲੀੜਾ ਪ੍ਰੈਸ ਕਰਦੀ ਆ, ਮੈਂ ਜਾਣਾ ਗਾ।
ਤੂੰ ਤਾਂ ਭਾਈ ਨਾ ਕਿਸੇ ਦੀ ਮੰਨੇ, ਨਾ ਕੋਈ ਮੇਰੀ ਮੰਨਦੀ ਐ, ਨਾ ਕੋਈ ਉਹਦੀ ਸੁਖਦੀਪ ਦੀ ਮੰਨਦੀ ਐ। ਤੂੰ ਤਾਂ ਬਸ ਇੱਕੋ ਆਪਦੀ ਬਸ ਲੀਹ ਫੜ ਛੱਡੀ ਐ, ਚੰਡੀਗੜ੍ਹ ਜਾਣਾ ਚੰਡੀਗੜ੍ਹ। ਚੱਲ ਭਾਈ ਵਗ ਜਾ, ਉੱਤੋਂ ਦੀ ਹੋ ਕੇ ਜਾਣਾ ਤਾਂ ਵਗ ਜਾ, ਤੇਰਾ ਥੋਣਾ ਚਹਾ ਕੇ ਧਰ ਕੇ ਆਉਂਗੀ, ਜੇ ਕੋਈ ਤੇਰੀ ਟਾਲ ਹੋ ਜੇ ਤਾਂ ਮੈਂ ਤਾਂ ਫਿਰ ਸੌ ਸੁੱਖਾਂ ਸੁੱਖਦੀ ਐ ਵੀ ਜੇ ਤੂੰ ਨਾ ਹੀ ਜਾਵੀਂ।
ਹੁਣ ਲੈ ਬੇਬੇ ਬੋਲੀ ਜਾਂਦੀ ਆ ਭਾਈ, ਉਹ ਜਦੋਂ ਨਹੀਂ ਮੰਨਦੀ, ਉਹਨੇ ਜਿੱਦ ਫੜ ਰੱਖੀ ਆ, ਉਹ ਕਿਸੇ ਦੀ ਕਿਉਂ ਸੁਣਦੀ ਆ ਹੁਣ? ਕੀ ਹੈ ਬੇਬੇ, ਆਹ ਕੀ ਲਈ ਫਿਰਦੀ ਆ? ਤੜਕੇ ਦੀ ਕਿੱਥੇ ਗਈਆਂ ਐ?
ਪੁੱਛਣਾ ਭਾਈ, ਮੈਂ ਤਾਂ ਨਾ ਉਹੀ ਗੱਲ ਨੂੰ ਕਿਸੇ ਬਾਬੇ ਕੋਲੇ ਗਈ ਸੀ, ਮੈਂ ਕਿਹਾ ਜੇ ਕੋਈ ਗੱਲ ਦੀ ਟਾਲ ਕਰ ਜੇ।
ਹਾਂ,
ਹੁਣ ਉੱਥੇ ਬਾਹਰ ਖੜੀ ਸੀ, ਉਹ ਤਾਂ ਬਸ ਇੱਕ ਲੱਤ ਤੇ ਹੋ ਰਹੀ ਹੈ, ਕਹਿੰਦੀ ਮੈਂ ਤਾਂ ਜਾਊਂਗੀ, ਕੁਛ ਮਰਜ਼ੀ ਕਰੀ ਚੱਲੋ ਆਦੀ।
ਜਦੋਂ ਬੇਬੇ ਉਹਨੂੰ ਆਦੇ ਜਵਾਕਾਂ ਦਾ ਨਹੀਂ, ਉਹ ਤੇਰੀ ਕਿੱਥੇ ਮੰਨੂਗੀ? ਜਦੋਂ ਉਹਦੀ ਉਹੀ ਗੱਲ ਉਹਦੇ ਪੇਕੇ ਭੇਜ ਦੇਣਗੇ, ਪੇਕੇ ਕਹਿੰਦੇ ਨੇ ਭਾਈ ਵਗ ਜਾ, ਹਾਂ,
ਚਲੋ ਭਾਈ, ਉਹ ਤਾਂ ਇਹਦੀ ਮਰਜ਼ੀ ਆ ਹਰਪ੍ਰੀਤ, ਮੈਂ ਤਾਂ ਬਥੇਰਾ ਆਖਿਆ, ਕਹਿੰਦੀ ਹੁਣ ਤੁਸੀਂ ਮੇਰਾ ਮੋਹ ਕਰਦੇ ਹੋ, ਕਦੇ ਲੜਦੇ ਹੁੰਦੇ ਉਦੋਂ। ਮੈਂ ਕਿਹਾ ਭਾਈ ਕਦੇ ਦੋ ਭਾਂਡੇ ਹੁੰਦੇ ਉਹ ਤਾਂ ਖੜਕਦੀ ਹੁੰਦੇ ਨੇ ਘਰ 'ਚ।
ਆਹੋ, ਘਰਾਂ 'ਚ ਤਾਂ ਚੱਲਦਾ ਹੀ ਰਹਿੰਦਾ ਭਾਈ ਦਰਾਣੀ ਜਠਾਣੀ ਦਾ, ਸੱਸ ਨੂੰ ਨਾ ਸੱਸ ਨੂੰ ਲੜੀਆਂ, ਜਿਵੇਂ ਕਹਿੰਦੇ ਨੇ ਇੱਕ ਚੌਂਕੇ ਚੜੀਆਂ, ਕੀ ਲੜਾਈ ਹੁੰਦੀ ਹੈ?
ਕਹੀਂ ਕਾਹਦੀ ਲੜਾਈ ਹੋਣੀ ਸੀ ਭਾਈ?
ਹੈਂ,
ਤੇ ਮੈਂ ਤਾਂ ਹੁਣ ਲੱਡੂ ਦੱਸਿਆ ਸੀ ਮੈਨੂੰ, ਤੇ ਮੈਂ ਤਾਂ ਉਹ ਹੁਣ ਚਾਹ ਕੇ ਤੇ ਉਹ ਕਰ ਪਾ ਕੇ ਆਉਂਗੀ, ਜੇ ਕੋਈ ਇਹਦੀ ਗੱਲ ਦੀ ਟਾਲ ਹੋ ਜੇ ਨਾ ਜਾਵੇ।
ਦੇਖ ਲੈ ਬੇਬੇ, ਦੇਖ ਲੈ ਪਰਤਿਆਵਾ ਕਰਕੇ ਭਈ, ਤੂੰ ਵੀ ਦੇਖ ਲੈ ਆਪਦਾ ਜ਼ੋਰ ਲਾ ਕੇ ਜਿਹੜਾ ਤੇਥੋਂ ਲੱਗਦਾ, ਪਰ ਮੈਨੂੰ ਨਹੀਂ ਲੱਗਦਾ ਬੇਬੇ ਵੀ ਉਹ ਮੰਨੂਗੀ।
ਜੋ ਤਾਂ ਭਾਈ ਲਾ ਛੱਡ ਨਾ, ਮੰਨਦੀ ਨੀ ਭਾਈ, ਉਹ ਤਾਂ ਕਹਿੰਦੀ ਮੈਂ ਤਾਂ ਜਾ
ਹਾਂ, ਨਾਲੇ ਜਦੋਂ ਬੰਦੇ ਦਾ ਕੇਰਾ ਜੀ ਹੋਵੇ ਨਾ, ਉਹਨਾਂ ਚਿਰ ਉਹ ਮੁੜਦਾ ਨਹੀਂ ਹੁੰਦਾ, ਉੱਥੇ ਜਾ ਕੇ ਮੁੜਦਾ। ਨਾਲੇ ਉੱਥੇ ਜਾ ਕੇ ਇਹਨੂੰ ਪਤਾ ਲੱਗ ਜੂਗਾ ਵੀ ਇੱਥੇ ਤਾਂ ਮੇਰਾ ਕੀ ਹੈ ਤੇ ਉੱਥੇ ਮੇਰਾ ਕੀ ਸੀ। ਘਰ ਪਰਿਵਾਰ ਛੱਡ ਕੇ ਜਾਣਾ ਬਹੁਤ ਔਖਾ ਹੈ, ਬਹੁਤ ਔਖਾ ਜੀ ਲੱਗਦਾ ਬੰਦੇ ਦਾ।
ਆਖਿਆ, ਮੈਂ ਕਿਹਾ ਤੇਰਾ ਸਾਨੂੰ ਛੱਡ ਕੇ ਜਾਣ ਨੂੰ ਤੇਰਾ ਕਿਵੇਂ ਜੀ ਕਰਦਾ?
ਹਾਂ
ਕਹਿੰਦੀ ਮੇਰਾ ਤਾਂ ਆਈਂ ਆਈਂ ਜੀ ਕਰਦਾ ਦੀ, ਮੈਨੂੰ ਨੀ ਆਦੀ ਕੋਈ ਮੋਹ।
ਬੇਬੇ, ਇਹਦਾ ਕੱਲੀ ਦਾ ਜੀ ਨਹੀਂ ਕਰਦਾ, ਆ ਜਿਹੜੀਆਂ ਚਾਰ ਜਾਣੀਆਂ ਹੋਰ ਆ ਉਹਨਾਂ ਨੇ ਉਂਗਲ ਤੇ ਚੜਾ ਰੱਖੀ ਐ ਇਹ।
ਚੜਾ ਛੱਡੀ ਹੋਊਗੀ ਭਾਈ, ਉਹੀ ਗੱਲ ਮੰਗ।
ਆਹੋ, ਮੈਨੂੰ ਪਤਾ ਹੈ, ਤੇਰੇ ਵੱਧ ਉਹਨਾਂ ਦੀ ਸਹੇਲੀ ਨਾਲ ਗੱਲ ਕਰੀ ਜਾਂਦੀ ਸੀ।
ਤੈਨੂੰ ਆਖੀ ਤਾਂ ਜਾਨੀ ਆ ਵੀ ਆਪਦੇ ਆਪਣੇ ਪਿੰਡ ਵਰਗੀ ਤਾਂ ਕੋਈ ਰੀਸ ਨਹੀਂ ਭਾਈ, ਦੇਖ ਲਾ ਵੀ ਉੱਥੇ ਕੀ ਖੱਟੇਂਗੀ।
ਹਾਂ ਹਾਂ ਬੇਬੇ, ਫਿਰ ਜਦੋਂ ਬੰਦਾ ਉਂਗਲ ਤੇ ਚੜ ਜੇ ਕਿਸੇ ਦੇ, ਉਦੋਂ ਨਹੀਂ ਹਟਦਾ ਹੁੰਦਾ, ਉਦੋਂ ਤਾਂ ਠੋਕਰਾਂ ਖਾ ਕੇ ਮੁੜਦਾ ਹੁੰਦਾ।
ਨਿਆਣ ਮੱਤ ਹੈ ਭਾਈ, ਹਜੇ ਇਹਦੀ ਥੋੜੀ ਜਿਹੀ ਨਿਆਣ ਮੱਤ ਹੈ ਹਾਈ
ਹਾਂ, ਨਾਲੇ ਜਿਵੇਂ ਕਹਿੰਦੇ ਹੁੰਦੇ ਆ, ਅਕਲ ਬਦਾਮ ਖਾ ਕੇ ਨਹੀਂ ਆਉਂਦੀ ਹੁੰਦੀ, ਅਕਲ ਤਾਂ ਠੋਕਰਾਂ ਖਾ ਕੇ ਆਉਂਦੀ ਹੈ। ਨਾ ਇਹਨੂੰ ਵੀ ਪਤਾ ਲੱਗ ਜੂ ਜ਼ਿੰਦਗੀ ਜਿਉਣ ਦਾ ਵੀ ਕੀ ਹੈ ਇੱਥੇ, ਜਾਣ ਦੇ।
ਠੋਕਰਾਂ ਖਾ ਉਹੀ ਗੱਲ ਮੰਗ, ਆਪਾਂ ਘਰੇ ਬੈਠੇ ਹੋਵਾਂਗੇ, ਉੱਥੇ ਬੈਠੀ ਹੋਊਗੀ, ਆਪਾਂ ਇੱਥੇ ਜੀ ਨਹੀਂ ਲੱਗਣਾ ਇਹਦਾ, ਉੱਥੇ ਨਹੀਂ ਲੱਗਣਾ, ਜਵਾਕ ਆਪਦੇ ਪੇਕੀ ਰੁਲੀ ਜਾਣਗੇ।
ਆਹ ਜਵਾਕ ਉੱਥੇ ਪੇਕੀ ਰੋਲਣਗੇ। ਆਹੋ,
ਲੈ ਦੱਸ ਵੀ ਤਿੰਨ ਥਾਂ ਤੇ ਟੱਬਰ ਹੋ ਗਿਆ
ਫਿਰ ਜਦੋਂ ਆਪਦੀ ਔਲਾਦ ਦਾ ਨਹੀਂ, ਜਿਹੜੀ ਜੰਮੀ ਉਹਦਾ ਮੋਹ ਨਹੀਂ ਕਰਦੀ ਨਾ, ਤੇਰਾ ਮੇਰਾ ਕਿਉਂ ਕਰੂਗੀ? ਬੇਬੇ ਮੈਂ ਤਾਂ ਇਹ ਕਹਿੰਦੀ ਆ ਵੀ ਆ ਲੱਡੂ ਲੁੱਡੂ ਪਰੇ ਖਹਿੜਾ ਛੱਡ, ਇਹਨੂੰ ਬਾਗੀ ਜਾਣ ਦੇ, ਦੇਖ ਹੀ ਲੈਣ ਦੇ ਚੰਡੀਗੜ੍ਹ ਜਾ ਕੇ।
ਆਪਣਾ ਤਾਂ ਭਾਈ। ਕਿਉਂ ਕਰਦੀ ਆ ਨਾ ਕੇਰਾਂ ਦਾ ਭਾਈ। ਹੁਣ ਦੇਖ ਮੈਂ ਤਾਂ ਲੈ ਚਾਹ ਤੇ ਮੈਂ ਤਾਂ ਕੇਰਾਂ ਤਾਂ ਆਉਂਗੀ ਮੈਂ ਧਰ ਕੇ, ਤੇ ਉਦੋਂ ਮਗਰੋਂ ਚੱਲ ਭਾਈ ਦੇਖੀ ਜਾਊ ਕਿਵੇਂ ਕੁਛ ਬਣੂਗਾ।
ਹਾਂ, ਆ ਰਹਿੰਦਾ ਖੁੰਦਾ ਤੇਰਾ ਮੁੰਡਾ ਸਾਥ ਦਿੰਦਾ ਉਹਦਾ, ਉਹ ਕਹਿੰਦਾ ਕੋਈ ਨੀ ਕੋਈ ਨੀ ਭਾਈ ਵਗ ਜਾ, ਜੇ ਉੱਥੇ ਤੇਰੇ ਪੈਰ ਲੱਗ ਗਏ, ਤੂੰ ਕੋਈ 2 ਰੁਪਏ ਕਮਾਉਣ ਲੱਗ ਗਈ, ਅਸੀਂ ਵੀ ਮੰਗਰੇ ਆ ਜਾਂਗੇ। ਉਹਨੂੰ ਉਦੋਂ ਚੰਡੀਗੜ੍ਹ ਦਾ ਹੋਇਆ ਪਿਆ।
ਨਾ ਮੰਗਰੇ ਆਪਾਂ ਰਹਾ ਕਿੱਥੋਂ ਵਗ ਜਾਂਗੇ ਹਰਪ੍ਰੀਤ?
ਹਾਂ ਆਹੋ,
ਆਪਣੇ ਘਰ ਦਾ ਕੀ ਹਾਲ, ਆਪਣੇ ਪਸ਼ੂਆਂ ਦਾ ਤੇ ਵਾਹਣ ਦਾ ਕੀ ਹਾਲ ਦੱਸ। ਉਹ ਮੁੰਡਾ ਤਾਂ ਆਪ ਕਮਲਾ ਗਾ, ਉਹ ਉਦੋਂ ਉਹਨੂੰ ਛਾਇ ਦੇਈ ਜਾਂਦਾ ਗਾ।
ਉਹੀ ਲਾਉਂਦਾ ਬੇਬੇ ਉਹਦੇ ਉਂਗਲਾਂ, ਉਹੀ ਕਹਿੰਦਾ ਵੀ ਵਗ ਜਾ ਵਗ ਜਾ, ਕੁਛ ਨੀ ਹੁੰਦਾ ਭਾਬੀ, ਐਂ ਤਾਂ ਚੱਲਦੀ ਰਹਿੰਦਾ ਘਰਾਂ 'ਚ, ਉਹੀ ਕਹਿੰਦਾ ਉਹਨੂੰ।
ਲੈ ਚੱਲ ਐਵੇਂ ਲੱਗਦਾ ਹਰਪ੍ਰੀਤ, ਸ਼ਹਿਰਾਂ
ਹਾਂ, ਉਹਨੂੰ ਥੋੜਾ ਜਿਹਾ ਜੇਠ ਭਰਜਾਈ ਨੂੰ ਨਾ ਥੋੜਾ ਜਿਹਾ ਜ਼ਿਆਦੀ ਚਾਅ ਚੰਡੀਗੜ੍ਹ ਦਾ, ਇਹਨਾਂ ਨੂੰ ਦੇਖ ਹੀ ਲੈਣ ਦੇ ਪੰਜੀ ਦਾ ਪਾਉਣ।
ਸ਼ਹਿਰਾਂ ਦੇ ਤਾਂ ਖਾਣ ਪੀਣ ਹੀ ਨਹੀਂ ਲੋਟ ਆਉਂਦੇ, ਹੋਰ ਤਾਂ ਵੱਖ ਰਹਿ ਗਿਆ।
ਹਾਂ ਚੱਲ ਬੇਬੇ, ਆ ਲੱਡੂ ਧਰਿਆ ਭਾਈ, ਐਂ ਕਰ, ਨਹੀਂ ਤਾਂ ਮੈਂ ਇੱਕ ਤਾਂ ਧਾਰ ਕੱਢ ਲਈ, ਇੱਕ ਤੂੰ ਕਢਾ ਦੇ ਮੇਰੇ ਨਾਲ, ਤੇ ਨਾਲੇ ਮੈਸਾਂ ਅੰਦਰ ਬਣਾ ਦੇ। ਹੁਣ ਆਪਾਂ ਤਾਂ ਕਰੀਏ ਘਰ ਦੇ ਕੰਮ, ਕਿ ਆਪਾਂ ਵੀ ਛੱਡ ਕੇ ਬਹਿ ਜਾਈਏ।
ਚੰਗਾ ਫਿਰ ਮੈਂ ਧਰਿਆ ਆਵਾਂ, ਆਈਂ ਵਗ ਜਾਨੀ ਆ ਮੈਂ ਤਾਂ ਇੱਧਰਲੇ ਛੋਟੇ ਗੇਟ ਹੀ ਵਗ ਜਾਨੀ ਆ।
ਚਾਹ ਲਈ ਉਹਦਾ ਤੁਸੀਂ?
ਹਾਂ ਚਾਹ ਲਈ ਆਈ।
ਆਓ ਭਾਈ, ਤੂੰ ਐ ਤੁਰੀ ਫਿਰ, ਹੁਣ ਤੂੰ ਲੱਡੂ ਧਰਨ ਵਗ ਜਾ, ਪਹਿਲਾਂ ਉਹਨੇ ਨੀ ਡੱਕਾ ਤੜਾਇਆ, ਹੁਣ ਤੂੰ ਨਾ ਤੜਾ, ਤੂੰ ਵੀ ਉਸੇ ਦੇ ਪੰਗਿਆਂ 'ਚ ਪੈ ਜਾ।
ਚੱਲ ਕੋਈ ਨਾ ਮੈਂ ਜਾਨੀ ਆ ਭਾਈ, ਤੇਰਾ ਤੂੰ ਹੁਣ ਨੰਨਾ ਨਾ ਪਾ ਹਰਪ੍ਰੀਤ, ਨੰਨਾ ਨਾ ਪਾ
ਭਾਈ ਵਗ ਜਾ, ਨਾ ਤਾਂ ਤੂੰ ਮੰਨੇ ਮੇਰੀ, ਨਾ ਤੇਰੀ ਨੂੰਹ ਮੰਨੇ ਭਾਈ, ਤੁਸੀਂ ਤਾਂ ਆਪਦੀ ਉਹੀ ਗੱਲ ਪੂਰੀ ਕਰਕੇ ਹਟਣੀ ਜਿੱਦ।
ਹਰਪ੍ਰੀਤ। ਮੈਂ ਆਈ ਆਦੀ ਆ ਨੀ, ਮੈਂ ਕਿਹਾ ਜੇ ਆਪਣੀ ਰੱਖੀ ਇਹ ਰਹਿ ਜੇ, ਨਾ ਜਾਵੇ ਸ਼ਹਿਰ ਚ, ਨਾ ਜਾ ਕੇ ਫਸੇ ਉੱਥੇ।
ਜਾ ਧਰਿਆ ਆ, ਕਿੱਥੇ ਧਰ ਕੇ ਆਏਂਗੀ ਲੱਡੂ ਫਿਰ?
ਆ ਇੱਧਰ ਧਰ ਕੇ ਆਊਂ।
ਆ ਗਿਆ ਬਈ, ਆ ਜਾ ਤੂੰ ਵੀ, ਆ ਜਾ ਤੂੰ ਵੀ, ਦੱਸ ਦੇ ਕੋਈ ਵਿਚਾਰ ਆਪਦਾ।
ਕੀ ਗੱਲ ਆ ਭਾਬੀ, ਕੀ ਗੱਲ ਹੋ ਗਈ ਅੱਜ?
ਆ ਬੇਬੇ ਨੂੰ ਤੇ ਹਰਪ੍ਰੀਤ ਨੂੰ ਪਤਾ ਨਹੀਂ ਕੀ ਹੋਇਆ, ਮੇਰੇ ਮਗਰ ਪੈ ਰਹੀਆਂ ਜਦੋਂ ਦਾ ਮੈਂ ਚੰਡੀਗੜ੍ਹ ਜਾਣ ਨੂੰ ਕਿਹਾ। ਦੋਨਾਂ ਨੇ ਮੂੰਹ ਮੋਟਾ ਕਰ ਰੱਖਿਆ। ਲੈ ਬੇਬੇ ਕਿਧਰੇ ਲੱਡੂ ਚਹਾਉਂਦੀ ਫਿਰਦੀ ਐ ਮੇਰੇ ਉੱਤੇ ਦੀ।
ਇਹਨਾਂ ਨੂੰ ਕਾਹਦਾ ਫਿਕਰ ਹੋਇਆ ਪਿਆ ਹੈ? ਘਰੇ ਕੰਮ ਕਰਨ ਨੂੰ ਹਰਪ੍ਰੀਤ ਹੈਗੀ ਹੈਗੀ।
ਕੀ ਪਤਾ। ਕੋਈ ਆਏ ਨਹੀਂ ਵੀ ਘਰੇ ਮੈਂ ਇਹਨਾਂ ਨੂੰ ਕੰਮ ਕਰਕੇ ਉਹੀ ਗੱਲ ਰੋਟੀਆਂ ਪਕਾ ਕੇ ਖਵਾਉਂਦੀ ਸੀ। ਮੈਂ ਉਦੋਂ ਵੀ ਵਿਹਲੀ ਸੀ, ਹੁਣ ਵੀ ਵਿਹਲੀ ਆ। ਇਹਨਾਂ ਨੂੰ ਕੀ ਫਰਕ ਪੈਂਦਾ ਮੇਰੇ ਜਾਣ ਨਾਲ?
ਤੂੰ ਭਾਬੀ ਨਾ ਕਿਸੇ ਦੀ ਗੱਲ ਨਾ ਸੁਣੀ, ਜਦੋਂ ਬਾਈ ਸੁਖਦੀਪ ਨੇ ਤੈਨੂੰ ਕੁਛ ਕਹਿੰਦਾ ਹੈਗਾ।
ਆਹੋ।
ਉਹ ਚੰਡੀਗੜ੍ਹ ਤਾਂ ਬਾਲੀਆਂ ਮੌਜਾਂ ਨੇ, ਉੱਥੇ ਤਾਂ ਹਜ਼ਾਰਾਂ ਕੰਮ ਨੇ, ਇੱਥੇ ਕੀ ਕੰਮ ਹੈਗਾ ਕੋਈ? ਇਹ ਤਾਂ ਮੱਝਾਂ ਸਾਂਭ ਲਓ ਜਾਂ ਭਾਂਡੇ ਮਾਂਜ ਲਓ।
ਓਏ ਤਾਂ ਹੀ ਤਾਂ ਜਾਂਦੇ ਆ, ਇੱਥੇ ਕੀ ਕੰਮ ਆ? ਐਵੇਂ ਗੱਲਾਂ ਨੇ ਵਾਧੂ ਦੀਆਂ, ਕਦੇ ਉਹਦੀਆਂ ਸੁਣ ਲਈਆਂ, ਕਦੇ ਉਹਦੀਆਂ ਸੁਣ ਲਈਆਂ।
ਉਹ ਤੂੰ ਤਾਂ ਪੜ੍ਹੀ ਲਿਖੀ ਐ, ਤੈਨੂੰ ਤਾਂ ਕੋਈ ਵਧੀਆ ਕੰਮ ਮਿਲ ਜੂਗਾ। ਜੇ ਤੈਨੂੰ ਕੰਮ ਮਿਲ ਗਿਆ, ਨਾਲੇ ਅਸੀਂ ਵੀ ਆ ਜਾ ਖੇਤੀ ਤੋਂ ਖਹਿੜਾ ਛੁੱਟ ਜੂ ਸਾਡਾ।
ਤੂੰ ਤਾਂ ਬੇਸ਼ੱਕ ਵਗ ਜੇ, ਪਰ ਇਹ ਨਹੀਂ ਜਾਂਦੀਆਂ ਹੈਗੀਆਂ, ਇਹ ਤਾਂ ਇੱਥੇ ਹੀ ਮਰਨਗੀਆਂ ਸਾਰੀ ਉਮਰ।
ਉਹ ਇੱਥੇ ਲੈ, ਇਹ ਕਾਹਦੇ ਨਾਲ ਰਹਿਣਗੀਆਂ? ਜਦੋਂ ਤੂੰ ਵਗ ਜਾਏਗੀ, ਮੈਂ ਵੀ ਵਗ ਜੂ ਉੱਥੇ।
ਕੀ ਪਤਾ ਇਹਨਾਂ ਦਾ ਕਿਉਂ ਇੰਨਾ ਇੱਥੇ ਜੀ ਲੱਗਦਾ, ਮੇਰਾ ਤਾਂ ਲੱਗਦਾ ਨਹੀਂ ਹੈਗਾ।
ਉਹ ਇੱਥੇ ਜੀ ਵਾਲੀ ਕਿਹੜੀ ਗੱਲ ਐ? ਨਾਲੇ ਹੋਰ ਗੱਲ ਐ ਹਰ ਤੇਰਾ ਨਾਲ ਰਾਜਵੀਰ, ਜਦੋਂ ਕਿੱਥੇ ਨਾ ਰੱਬ ਜਨਮ ਦੇ ਦਿੰਦਾ, ਉੱਥੇ ਰਹਿਣਾ ਤਾਂ ਪੈਂਦੀ ਐ। ਉਹ ਰਹਿਣ ਵਾਲੀ ਥਾਂ ਤਾਂ ਚੰਡੀਗੜ੍ਹ ਹੀ ਐ।
ਹਾਂ, ਤੇ ਹੋਰ ਹੁਣ ਇਹਨਾਂ ਨੂੰ ਸਮਝਾ, ਮੈਨੂੰ ਕੀ ਸਮਝਾਉਣਾ, ਮੈਨੂੰ ਤਾਂ ਹੁਣ ਪਤੀ ਆ।
ਓਏ ਇਹਨਾਂ ਨੂੰ ਕੌਣ ਸਮਝਾਵੇ, ਇਹ ਨਹੀਂ ਸਮਝਦੀਆਂ, ਇਹ ਤਾਂ ਅਨਪੜ੍ਹ ਨੇ ਸਿਰੇ ਦੀਆਂ ਗਵਾਰ ਜਮਾਂ।
ਤੇ ਅਨਪੜ੍ਹ ਤਾਂ ਹੈਗੀਆਂ, ਜੇ ਪਤਾ ਹੋਵੇ ਦੁਨੀਆਦਾਰੀ ਦਾ ਤਾਂ ਕਿਉਂ ਇਹੋ ਜਿਹੀਆਂ ਗੱਲਾਂ ਕਰਨ।
ਤੂੰ ਤਾਂ ਬਸ ਨਾ ਹੁਣ ਕਿਸੇ ਦੀ ਗੱਲ ਹੀ ਨਾ ਪੁੱਛ, ਤੂੰ ਤਾਂ ਚੰਡੀਗੜ੍ਹ ਛੇਤੀ ਵਗ ਜਾ, ਮੌਜਾਂ ਕਰੇਂਗੀ ਉੱਥੇ ਮੌਜਾਂ।
ਤੇ ਹੋਰ ਹੁਣ ਜਾਊਂਗੀ, ਹੋਰ ਕੀ ਮੈਂ ਰਹੂੰਗੀ, ਭਾਵੇਂ ਕਿੰਨਾ ਕੁਛ ਮਰਜ਼ੀ ਕਰ ਲੈਣ, ਮੈਂ ਤਾਂ ਹੁਣ ਜਾ ਕੇ ਹੀ ਹਟੂੰਗੀ।
ਉਹ ਇੰਨੀਆਂ ਇੰਨੀਆਂ ਤਨਖਾਹਾਂ ਨੇ ਉੱਥੇ, ਤਾਂ ਕੰਮ ਤਾਂ ਸੌਖੇ ਨੇ ਤੇ ਤਨਖਾਹਾਂ ਵਾਲੀਆਂ ਨੇ।
ਤੇ ਹੋਰ ਬਈ ਇਹੀ ਗੱਲ ਤਾਂ, ਇਸੇ ਗੱਲ ਮਾਰੀ ਤਾਂ ਮੈਂ ਜਾਨੀ ਆ, ਨਹੀਂ ਕਿਹਦਾ ਜੀ ਕਰਦਾ ਹੁੰਦਾ ਆਪਦਾ ਘਰ ਛੱਡਣ ਨੂੰ, ਆਪਦੇ ਜਵਾਕ ਛੱਡਣ ਨੂੰ? ਜੇ 2 ਰੁਪਏ ਬਣਨਗੇ ਕੋਈ ਤਾਂ ਫੇਰ ਹੀ ਜਾਨੀ ਆ ਮੈਂ।
ਲੈ ਉਹ ਤੈਨੂੰ ਇਹ ਗੱਲਾਂ ਕਿਹਨੇ ਕੀਤੀਆਂ ਵੀ ਘਰ ਛੱਡਣ ਨੂੰ? ਉੱਥੇ ਤਾਂ ਮੌਜਾਂ ਨੇ ਮੌਜਾਂ, ਉੱਥੇ ਤੇਰਾ ਬਾਹਲਾ ਜੀ ਲੱਗੂਗਾ। ਇੱਥੇ ਪਿੰਡਾਂ 'ਚ ਕੀ ਹੈ, ਸੁੰਨ ਸਰਾਏ। ਉੱਥੇ ਤਾਂ ਬਾਹਲੀ ਚਹਿਲ ਪਹਿਲ ਹੈ, ਨਾਲੇ ਹਰਿਆਲੀ ਬਾਹਲੀ ਹੈ ਚੰਡੀਗੜ੍ਹ 'ਚ ਤਾਂ।
ਹਾਂ ਇਹ ਤਾਂ ਹੈ, ਚਲ ਆਏ ਆ ਇੰਨੇ ਬਹਾਨੇ ਨਾਲ ਨਾਲੇ ਚੰਡੀਗੜ੍ਹ ਦੇਖ ਆਵਾਂਗੇ।
ਉਹ ਚੰਡੀਗੜ੍ਹ ਦੇਖ ਕੇ ਆਵਾਂਗੇ, ਤੂੰ ਤਾਂ ਉੱਥੋਂ ਮੁੜਨ ਹੀ ਨਹੀਂ ਹੈਗਾ, ਤੇ ਸਾਨੂੰ ਵੀ ਸੱਦ ਲਈ ਉੱਥੋਂ, ਅਸੀਂ ਵੀ ਚੰਡੀਗੜ੍ਹ ਹੀ ਰਿਹਾ ਕਰਾਂਗੇ।
ਤੁਸੀਂ ਉੱਥੇ ਕੀ ਕਰੋਗੇ? ਤੁਸੀਂ ਜਿੱਧਰ ਕਿੱਧਰ ਮੇਰੇ ਮੰਗਰੀ ਰਹਿੰਦੇ ਹੋ, ਤੁਸੀਂ ਇੱਥੇ ਹੀ ਰਹੋ।
ਉਹ ਲੈ, ਉਹ ਜੇ ਤੇਰੀਆਂ ਹਾਂ ਨੀਤੀਆਂ ਨੇ ਤਾਂ ਹੀ ਤਾਂ ਹਰਪ੍ਰੀਤ ਤੇ ਬੇਬੇ ਤੇਰੇ ਨਾਲ ਲੜਦੀਆਂ।
ਜੇ ਤਾਂ ਹੋ ਗਈ ਮੈਂ ਸੈਟਲ, ਘਰ-ਬਾਰ ਵਧੀਆ ਮਿਲ ਗਿਆ, ਨੌਕਰੀ ਵਧੀਆ ਮਿਲ ਗਈ, ਫੇਰ ਤਾਂ ਤੁਸੀਂ ਆ ਜਾਓ, ਨਹੀਂ ਐਵੇਂ ਫਾਲਤੂ ਦਾ ਖਰਚਾ ਕਰਨ ਨਾ ਆਇਓ।
ਉਹ ਅਸੀਂ ਵੀ ਉੱਥੇ ਕੰਮ ਕਰਾਂਗੇ, ਕੋਈ ਸਾਡੇ ਵਾਸਤੇ ਵੀ ਕੰਮ ਭਾਲ ਲਈ ਕੋਈ ਅਨਪੜ੍ਹਾਂ ਵਾਸਤੇ।
ਹਾਂ, ਜੇ ਕੋਈ ਕੰਮ ਮਿਲ ਗਿਆ ਵਧੀਆ ਤਾਂ ਮੈਂ ਤੁਹਾਨੂੰ ਫੋਨ ਕਰ ਦੂੰ, ਤੇ ਇਹਨੂੰ ਲੈ ਕੇ ਹਰਪ੍ਰੀਤ ਨੂੰ ਆ ਜੀ ਉੱਥੇ ਜੇ ਆਈ ਤਾਂ।
ਇਹ ਹਰਪ੍ਰੀਤ ਨੂੰ ਤੇ ਬੇਬੇ ਨੂੰ ਮੈਂ ਸਮਝਾਉਣਾ, ਤੂੰ ਤਾਂ ਬਸ ਚੰਡੀਗੜ੍ਹ ਦੀਆਂ ਤਿਆਰੀਆਂ ਕਰ ਜਾਣ ਦੀਆਂ।
ਹਾਂ ਨਾ ਮੇਰੀ ਗੱਲ ਸੁਣ, ਬੇਬੇ ਤੋਂ ਕੀ ਕਰਾਉਣਾ, ਕੱਲੀ ਹਰਪ੍ਰੀਤ ਨੂੰ ਲਿਆਈ, ਵੀ ਬੇਬੇ ਬਿਨਾਂ ਘਰ ਦਾ ਬੁਰਾ ਹਾਲ ਹੋ ਜਾਊਗਾ।
ਲੈ ਉਹ ਘਰੇ ਕੀ, ਆਪਾਂ ਜ਼ਮੀਨ ਤਾਂ ਆਪਾਂ ਠੇਕੇ ਤੇ ਲਾ ਦਿਆਂਗੇ, ਮੱਝਾਂ ਆਪਾਂ ਵੇਚ ਦਿਆਂਗੇ, ਲਾ ਕੇ ਨਾ ਚੜੂਗਾ ਫੇਰ ਕੀ ਹੁੰਦਾ, ਜਿੰਦਾ ਲਾ ਕੇ ਵਗ ਚੱਲਾਂਗੇ।
ਘਰ ਕਿਰਾਏ ਤੇ ਚੜ੍ਹ ਦਾਂਗੇ। ਹਾਂ ਇਹ ਵੀ ਤੇਰੀ ਗੱਲ ਠੀਕ ਹੈ।
ਹਰਪ੍ਰੀਤ ਨੂੰ ਮੈਂ ਸਮਝਾਉਣਾ।
ਚੱਲ ਮੈਂ ਤਾਂ ਹੁਣ ਜਾਣਾ ਪਰਸੋਂ, ਤੇ ਬੇਬੇ ਨੂੰ ਤੇ ਹਰਪ੍ਰੀਤ ਨੂੰ ਸਮਝਾ ਦੇ ਸਮਾਰ ਕੇ, ਐਵੇਂ ਤਿੰਨ ਪੰਜ ਜੀ ਨਾ ਕਰਨ, ਕਿਤੇ ਕਲੇਸ਼ ਪਾ ਕੇ ਘਰੋਂ ਜਾਣਾ ਪਵੇ ਮੈਨੂੰ।
ਓਏ ਉਹ ਤਾਂ ਐਦੋਂ ਬਾਅਦ ਤਾਂ ਨਾ ਤੇਰਾ ਸਮਾਨ ਉਹ ਤਿਆਰੀ ਕਰਨਗੀਆਂ, ਉਹ ਭੇਜਣਗੀਆਂ ਤੈਨੂੰ, ਇਹੀ ਜੀ ਪਾਠ ਤਾਂ ਪੜਾਉਂਗਾ ਉਹਨਾਂ ਨੂੰ ਤਾਂ।
ਹਾਂ ਫੇਰ ਤਾਂ ਵਧੀਆ ਚੰਗੀ ਗੱਲ ਆ, ਲੈ ਤਾਂ ਮੈਨੂੰ ਮਾੜਾ ਜਿਹਾ ਸਿਆਣਾ ਲੱਗਦਾ, ਨਹੀਂ ਆ ਬੇਬੇ ਨੇ ਤੇ ਹਰਪ੍ਰੀਤ ਨੇ ਤਾਂ ਨਾ ਮੇਰਾ ਦਿਮਾਗ ਖਰਾਬ ਕਰ ਰੱਖਿਆ ਹੈਗਾ।
ਲੈ ਮੈਂ ਤਾਂ ਉਹਦਾ ਚੁੱਲ੍ਹਾ ਚਲਾਵਾਂ, ਪਾਣੀ ਦਾ ਧਰਾਂ ਪਤੀਲਾ ਭਰ ਕੇ, ਕਿਸੇ ਨੇ ਪੈਰ ਧੋਣੇ ਹੋਣਗੇ, ਕਿਸੇ ਨੇ ਨਹਾਉਣਾ ਹੋਊ। ਇਹ ਤਾਂ ਹੁਣ ਉਹੀ ਗੱਲ ਹੱਥਾਂ ਚੋਂ ਨਿਕਲ ਗਈ, ਇਹ ਕਿੱਥੇ ਹੁਣ ਮੰਨਦੀ ਹੈ ਕਿਸੇ ਦੀ।
ਹਰਪ੍ਰੀਤ, ਉਹ ਮੈਂ ਤੈਨੂੰ ਇੱਕ ਗੱਲ ਸਮਝਾਉਣਾ।
ਆ ਗਏ ਤੁਸੀਂ? ਕੀ ਸਮਝਾਉਣਾ?
ਉਹ ਮਸਾਂ ਦਾ ਰਾਜਵੀਰ ਚੰਡੀਗੜ੍ਹ ਜਾਂਦੀ ਐ, ਉਹ ਬੇਬੇ ਐ ਤੇ ਤੇਰਾ ਦੱਸ ਕੀ ਢਿੱਡ ਦੁਖਦਾ, ਸੋਨੂੰ ਕਾਦੀ ਹੋਈ ਪਈ ਐ?
ਹੂੰ। ਨਾ ਸਾਨੂੰ ਕੀ ਤਕਲੀਫ ਹੋਣੀ ਸੀ, ਅਸੀਂ ਤਾਂ ਉਹਦੀ ਲਾਦ ਬਾਰੇ ਸੋਚਦੀਆਂ ਜਿਹੜੀ ਆਦੇ ਪੇਕੀ ਤੋਰਤੀ। ਮੈਂ ਕਿਹਾ ਜਵਾਕਾਂ ਦੀ ਜ਼ਿੰਦਗੀ ਖਰਾਬ ਕਰ ਦੇਂਗੀ, ਨਾ ਜਾ ਮੰਨ ਜਾ, ਪਰ ਉਹਨੇ ਕਿੱਥੇ ਮੰਨਣਾ। ਉਹ ਬੇਬੇ ਵਿਚਾਰੀ ਠੇਬੇ ਖਾਂਦੀ ਫਿਰਦੀ ਐ, ਲੱਡੂ ਚਾਹ ਚਾਹ ਪਾਉਂਦੀ ਫਿਰਦੀ ਐ, ਪਤਾ ਨਹੀਂ ਕਿੱਥੇ ਪਾ ਕੇ ਆਊਗੀ।
ਉਹ ਕਮਲੀਓ, ਤੁਸੀਂ ਤਾਂ ਸਮਝਦੀ ਐ ਸੁੱਖ ਸੁੱਖੋ ਵੀ ਉਹ ਚੰਡੀਗੜ੍ਹ ਵਗ ਜੀ, ਉਹ ਕਿਹੜਾ ਬਾਹਰਲੇ ਮੁਲਕ ਜਾਂਦੀ ਐ, ਜਵਾਕਾਂ ਨੂੰ ਮਿਲ ਜਿਆ ਕਰੂਗੀ ਆ ਕੇ।
ਆਹੋ, ਜਵਾਕ ਨਾ ਮਾਂ ਨਹੀਂ ਹੁੰਦੇ ਆ ਬੱਚੇ, ਮੈਂ ਤੈਨੂੰ ਦੱਸਾਂ। ਨਾਲੇ ਮੈਂ ਕੀ ਲੈਣਾ ਜਦੋਂ ਉਹਨੂੰ ਨਹੀਂ ਆਪਦੇ ਜਵਾਕਾਂ ਦਾ। ਮੇਰੇ ਕੰਨੋਂ ਤਾਂ ਜਿੱਥੇ ਮਰਜ਼ੀ ਆਵੇ। ਐਂ ਕਰ, ਇੱਕ ਬੈਗ ਤਾਂ ਤੂੰ ਭਰ ਲਾ ਆਪਦਾ ਤੇ ਇੱਕ ਭਰ ਲੈ ਤੇਰੀ ਭਾਬੀ ਦਾ, ਦੋਨੇ ਟੱਪ ਜੋ ਸਿਰ ਤੇ ਧਰ ਕੇ।
ਉਹ
ਆ ਤੂੰ ਵੀ ਉਹਦੇ ਪੈਰ 'ਚ ਪੈਰ ਧਰਨਾ, ਚੰਡੀਗੜ੍ਹ ਚੰਡੀਗੜ੍ਹ ਲਾਈਏ।
ਕਮਲੀਏ, ਜੇ ਰਾਜਵੀਰ ਆਪਣੀ ਚੰਡੀਗੜ੍ਹ ਜਾਊਗੀ, ਆਪਣਾ ਵੀ ਖੇਤੀ ਤੋਂ ਖਹਿੜਾ ਛੁੱਟ ਜੂ ਆ, ਨਾਲੇ ਗੋਹੇ ਗੂੜੇ ਤੋਂ ਤੇਰਾ।
ਅੱਛਾ, ਤੇਰੇ ਹਿਸਾਬ ਨਾਲ ਇਹ
ਆਪਾਂ ਵੀ ਚੰਡੀਗੜ੍ਹ ਵਗ ਜਾਂਗੇ।
ਬੜੀ ਸੋਚ ਆ ਤੇਰੀ ਚੰਗੀ, ਮੈਂ ਵੀ ਚੰਡੀਗੜ੍ਹ ਵਗ ਜਾ। ਚੰਡੀਗੜ੍ਹ ਵਗ ਗਏ ਨਾ ਜਦੋਂ ਆ ਘਰ ਖਰਾਬ ਹੋ ਜਾਊਗਾ, ਮੈਂ ਤੈਨੂੰ ਦੱਸਾਂ, ਜ਼ਿੰਦਗੀ ਬਰਬਾਦ ਹੋ ਜਾਂਦੀ ਆ ਉੱਥੇ ਜਾ ਕੇ।
ਉਹ ਘਰ ਦਾ ਕੀ ਖਰਾਬ ਹੋ ਜਾਊਗਾ?
ਹਾਂ ਹਾਂ,
ਜ਼ਮੀਨ ਠੇਕੇ ਤੇ ਲਾ ਦਿਆਂਗੇ, ਮੱਝਾਂ ਵੇਚ ਦਿਆਂਗੇ ਤੇ ਜਿੰਦੇ ਲਾ ਕੇ ਵਗ ਚੱਲਾਂਗੇ।
ਆਹੋ, ਘਰ ਚ ਐਡਾ ਐਡਾ ਕੱਖ ਹੋ ਜੂ ਉਹਦੇ ਨੂੰ, ਜੇ ਤੈਨੂੰ ਉੱਥੋਂ ਮੁੜਨਾ ਪੈ ਗਿਆ ਨਾ ਫੇਰ ਕਿੱਥੇ ਰਹੇਗਾ ਕਿ ਜਾਂ ਐਂ ਕਰ, ਪਹਿਲਾਂ ਘਰ ਹੀ ਵੇਚ ਦਿਓ, ਸਾਰਾ ਟੱਬਰ ਵਗ ਚੱਲੋ, ਗੱਡੀ ਕਰਾ ਲਓ।
ਉਹ ਕੋਈ ਗੱਲ ਨਹੀਂ, ਘਰ ਵੀ ਵੇਚ ਦਿਆਂਗੇ ਜੇ ਆਪਣਾ ਉੱਥੇ ਕੋਈ ਸੈੱਟ ਹੋ ਗਿਆ ਕੰਮ, ਜੇ ਉਹਨੂੰ ਨੌਕਰੀ ਵਧੀਆ ਮਿਲ ਗਈ।
ਨਾ ਸੈੱਟ ਨੂੰ ਕੀ ਹੈ? ਨਹੀਂ, ਸੈੱਟ ਨੂੰ ਕੀ ਹੈ, ਚੰਡੀਗੜ੍ਹ ਚਾਹੀਦਾ, ਭਾਵੇਂ ਉੱਥੇ ਮੰਗ ਕੇ ਖਾ ਲਈਏ।
ਉਹ ਆਪਾਂ ਕੋਈ ਛੋਟੀ ਮੋਟੀ ਦੁਕਾਨ ਪਾ ਲਾਂਗੇ ਉੱਥੇ, ਕੱਪੜੇ ਦੀ ਦੁਕਾਨ ਪਾ ਲਾਂਗੇ।
ਫਿਰ ਨਾਲ ਹੀ ਚੱਲਣਾ, ਭਰ ਲੈ ਬੈਗ, ਇੱਕ ਤੇਰਾ ਭਰ ਲੈ, ਇੱਕ ਮੇਰਾ ਭਰ ਲੈ, ਚੱਲ ਕਰ ਤਿਆਰ, ਆ ਜਾ ਚੱਲਾਂ ਮੈਂ ਵੀ।
ਪਹਿਲਾਂ ਤਾਂ ਜਾਊਗੀ ਰਾਜਵੀਰ, ਤੇ ਹੁਣ ਉਹਨੂੰ ਰੋਕਣਾ ਨਹੀਂ ਹੈਗਾ, ਉਹਦੀ ਤਿਆਰੀ ਕਰਨੀ ਹੈ ਖੁਸ਼ੀ ਖੁਸ਼ੀ, ਉਹਨੂੰ ਤੋਰੋ ਚੰਡੀਗੜ੍ਹ, ਫੇਰ ਚੱਲਾਂਗੇ ਆਪਾਂ।
ਨਾ ਨਾ, ਸਾਰਾ ਟੱਬਰ ਜਾਵਾਂਗੇ। ਮੈਥੋਂ ਤਾਂ ਨਹੀਂ ਹੁੰਦੀ ਉਹਦੀ ਤਿਆਰੀ, ਮੈਥੋਂ ਤਾਂ ਖੁਸ਼ੀ ਖੁਸ਼ੀ ਭੇਜੀ ਨਹੀਂ ਜਾਂਦੀ, ਮੈਥੋਂ ਤਾਂ ਉਹੀ ਗੱਲ ਘਰ ਬਰਬਾਦ ਹੁੰਦਾ ਦੇਖਿਆ ਨਹੀਂ ਜਾਂਦਾ। ਜੇ ਤੈਥੋਂ ਕਰਾਇਆ ਜਾਂਦਾ ਨਾ, ਜਾ ਵਗ ਜਾ, ਤੂੰ ਕਰਾ ਦੇ ਤਿਆਰੀ।
ਫਿਰ ਚੰਗਾ, ਹੁਣ ਤੂੰ ਐਂ ਕਰੀ, ਬੋਲੀ ਨਾ ਬਸ।
ਮੈਂ ਬੋਲ ਕੇ ਕੀ ਲੈਣਾ ਹੈ?
ਹਾਂ, ਤੈਨੂੰ ਬੋਲਣ ਦੀ ਲੋੜ ਨਹੀਂ ਹੈਗੀ।
ਆਹੋ,
ਐਵੇਂ ਉਹਨੂੰ ਰੋਕਦੀ ਐ, ਕਿਤੇ ਤੇਰੇ ਬੱਚਿਆਂ ਦਾ ਕੀ ਬਣੂ, ਤੇਰੇ ਘਰ ਦਾ ਕੀ ਬਣੂ, ਤੂੰ ਐਵੇਂ ਕਹੀ ਜਾਂਦੀ ਆ ਉਹਨੂੰ, ਜੇ ਜਾਂਦੀ ਆ ਉਹਨੂੰ ਜਾਣ ਦੇ, ਆਪਦੀ ਖੁਸ਼ੀ ਨਾਲ ਜਾਂਦੀ ਆ ਉਹ।
ਫਿਰ ਵਗ ਜੇ, ਮੈਂ ਦੱਸ ਕੀ ਉਹਦੀ ਬਾਂਹ ਫੜ ਕੇ ਮੋੜ ਲਈ? ਵੱਡਾ ਆ ਗਿਆ ਭਰਜਾਈ ਦਾ ਚਮਚਾ, ਕਿਹੜੀ ਉਹਦੀਆਂ ਹਮਦਰਦੀ ਚ ਗੱਲਾਂ ਕਰਦਾ। ਦੇਖ ਲਾ, ਉਂਗਲਾਂ ਲਾ ਕੇ ਤੋਰਤਾ ਵੀ ਸੋਨੂੰ ਵੀ ਲੈ ਜੂੰਗੀ, ਤੂੰ ਤੇ ਹਰਪ੍ਰੀਤ ਵੀ ਵਗ ਚੱਲਿਓ, ਉੱਥੇ ਤੈਨੂੰ ਕੱਪੜੇ ਦੀ ਦੁਕਾਨ ਕਰਾ ਦੂੰਗੀ। ਨਾ ਦੁਕਾਨਾਂ ਚੰਡੀਗੜ੍ਹ 'ਚ ਜਾ ਕੇ ਆਈ ਹੋ ਜਾਂਦੀਆਂ ਗੱਲਾਂ ਨਾ ਗੱਲਾਂ ਕਰਨੀਆਂ ਸੌਖੀਆਂ ਮਿਲਿਆ, ਨੋਟ ਕਮਾਉਣੇ ਬਹੁਤ ਔਖੇ ਆ ਬਾਹਰ ਜਾ ਕੇ। ਕਮਾ ਕੇ ਦਿਖਾਈ ਮੈਨੂੰ, ਸਵਾਦ ਤਾਂ ਫੇਰ ਆਊ।
ਲੈ ਮੈਂ ਤਾਂ ਕਿਹੜਾ ਤਾਂ ਭਾਈ ਆਪਦਾ ਸਾਰਾ ਸਾਧਨ ਕਰਤਾ ਕੰਮ, ਉਦੋਂ ਗਾਹਾਂ ਭਾਈ ਸਾਡੇ ਕਰਮ ਤੇ ਇਹਦੇ ਕਰਮ ਨੇ ਜਾਣ ਆਉਣ ਦੇ ਤਾਂ ਕਿਹੜਾ ਮੈਂ ਤਾਂ ਕਿਵੇਂ ਦੱਸਿਆ ਸੀ ਸਾਰਾ ਕੁਝ ਕਰਤਾ।
ਬੇਬੇ ਪਤਾ ਨਹੀਂ ਕਿੱਧਰੋਂ ਆਈ ਆ, ਬੇਬੇ ਕਿੱਧਰੋਂ ਆਈ ਆ ਤੂੰ?
ਬੇ ਭਾਈ ਕੀ ਆਈਆਂ ਗੀ, ਬਸ ਆਦੀ ਵਿਖਿਆ ਜੀ ਸੀ ਫਿਰਦੀਆਂ, ਤੈਨੂੰ ਪਤਾ ਤਾਂ ਹੈਗਾ ਹੁਣ ਆਪਣੇ ਘਰੇ ਕਿਹੜਾ ਕੰਮ ਚੱਲੀ ਜਾਂਦਾ ਹੈਗਾ ਰਾਜਵੀਰ ਦਾ ਜਾਣ ਦਾ।
ਉਹ ਲੈ, ਉਸੇ ਗੱਲ ਦੀ ਤਾਂ ਨਾ ਚਿੰਤਾ ਸਾਰਾ ਦਿਨ ਹਰਪ੍ਰੀਤ ਕਰੀ ਜਾਂਦੀ ਐ।
ਉਹ ਸਾਨੂੰ ਤਾਂ ਖੁਸ਼ੀ ਮਨਾਉਣੀ ਚਾਹੀਦੀ ਹੈ। ਜੇ ਰਾਜਵੀਰ ਚੰਡੀਗੜ੍ਹ ਜਾਊ, ਕਦੇ ਆਪਾਂ ਵੀ ਚੰਡੀਗੜ੍ਹ ਦੇਖ ਆਵਾਂਗੇ। ਭੁੱਲੇ ਚੁੱਕੇ ਆਪਾਂ ਤਾਂ ਕਦੇ ਮਾਨਸਾ ਤੱਕ ਨਹੀਂ ਗਏ।
ਗਏ ਤਾਂ ਨਹੀਂ ਭਾਈ ਮਾਨਸਾ ਤੇ ਆਪਾਂ ਤੋਂ ਕਿੱਥੇ ਕਬੀਲਦਾਰੀ ਵਾਲਿਆਂ ਤੋਂ ਤੇ ਕਈਆਂ ਤੋਂ ਜਾਇਆ ਜਾਂਦਾ, ਖੇਤੀ ਬੰਨੇ ਵਾਲਿਆਂ ਤੋਂ ਚੰਡੀਗੜ੍ਹ ਭਾਈ।
ਬੇਬੇ, ਤੂੰ ਕਿਹੜੀ ਗੱਲ ਦੀ ਫਿਕਰ ਕਰਦੀ ਐ? ਤੈਨੂੰ ਇਸੇ ਗੱਲ ਦਾ ਫਿਕਰ ਹੈ ਵੀ ਕਿਤੇ ਆਪਾਂ ਅੱਡ ਨਾ ਹੋ ਜਾਈਏ।
ਆਈ ਆ ਭਾਈ, ਮੈਨੂੰ ਤਾਂ ਉਹੀ ਗੱਲ ਮੰਗੂ ਵੀ ਚੱਲ ਹੁਣ ਤਾਂ ਦੋਨੇ ਦੇਖ ਰਲ ਮਿਲ ਕੇ ਕੰਮ ਕਰੀ ਜਾਂਦੀਆਂ ਸੀ, ਵਿੱਚ ਮੈਂ ਚੱਲ ਹੱਥ ਪੱਲਾ ਲਵਾਈ ਜਾਂਦੀ ਸੀ। ਜੇ ਕਿਤੇ ਰਾਜਵੀਰ ਵਾਗੀ ਆਪਣੇ ਕਿਤੇ ਭਾਂਡੇ ਨਾ ਅੱਡ ਹੋ ਕੇ ਖਪਾਏ ਜਾਣ।
ਬੇਬੇ, ਜੇ ਭਾਂਡੇ ਆਪਣੇ ਅੱਡ ਵੀ ਹੋਣਗੇ, ਉਹ ਰਾਜਵੀਰ ਸੁਖਦੀਪ ਨੂੰ ਉੱਥੇ ਹੀ ਸੱਦ ਲੂਗੀ, ਉਹ ਉੱਥੇ ਰਹਿਣਗੇ, ਨੌਕਰੀ ਕਰਨਗੇ, ਮੈਂ ਆਪਦੀ ਖੇਤੀ ਕਰੀ ਜਾਊਂਗਾ।
ਖੇਤੀ ਤਾਂ ਭਾਈ ਕਾਹਨੂੰ ਕਰੀ ਜਾਵੇਂਗਾ ਤਾਂ ਇੱਥੋਂ ਹਿੱਸਾ ਮੰਗਿਆ ਕਰਨਗੇ ਕਮਲੇ ਵਾਹਣ ਚੋਂ ਸਾਰੇ ਕਾਸੇ ਦਾ।
ਕੋਈ ਆਪਾਂ ਨੂੰ ਘਾਟਾ ਨਹੀਂ ਪੈਂਦਾ ਹੈਗਾ। ਉਹ ਲੈ, ਜੇ ਮੈਥੋਂ ਠੇਕਾ ਮੰਗਣਗੇ, ਫਿਰ ਮੈਂ ਠੇਕਾ ਉਹਨਾਂ ਨੂੰ ਕੋਈ ਲੋਕਾਂ ਜਿੰਨਾ ਤਾਂ ਨਹੀਂ ਦੇਊਂਗਾ, ਥੋੜਾ ਬਹੁਤਾ ਦੇ ਦਿਆ ਕਰੂੰਗਾ। ਉਹ ਨਾਲੇ ਤਾਂ ਮੈਂ ਇੱਥੇ ਸੌਖਾ, ਨਾਲੇ ਉੱਥੇ ਉਹ ਸੌਖੇ। ਨਾਲੇ ਮੇਰੀ ਗੱਲ ਸੁਣ ਲੈ, ਆਪਣਾ ਕਿੱਡਾ ਕਾ ਘਰ ਹੈ, ਤਿੰਨ ਤਾਂ ਬਾਰ ਨੇ ਸਾਰੇ ਬਰਾਂਡੇ ਦੇ। ਜੇ ਦੋਨੇ ਭਾਈ ਅੱਡ ਹੋ ਗਏ, ਡੇਢ ਡੇਢ ਬਾਰ ਆਊਗਾ, ਇੱਕ ਜਣੇ ਨੂੰ ਤਾਂ ਬਾਹਰ ਵਗ ਜਾਣ ਦੇ।
ਨਹੀਂ ਭਾਈ, ਬਾਹਰ ਜਾਏ ਚ ਤਾਂ ਮੈਨੂੰ ਤਾਂ ਕੋਈ ਫਾਇਦਾ ਨਹੀਂ ਲੱਗਦਾ ਉੱਥੇ ਤਾਂ, ਮੈਨੂੰ ਤਾਂ ਇਹ ਲੱਗਦਾ ਵੀ ਆਪਦਾ ਖਾਤੇ ਹੀ ਖਾਇਆ ਕਰੂਗੀ।
ਬੇਬੇ, ਜੇ ਤੂੰ ਬਾਹਰ ਜਾਣ 'ਚ ਖੁਸ਼ ਨਹੀਂ ਨਾ, ਫਿਰ ਤੂੰ ਐਂ ਕਰ, 50 ਲੱਖ ਦੀ ਕਰਜ਼ਈ ਹੋਣ ਵਾਸਤੇ ਵੀ ਤਿਆਰ ਹੋ ਜਾ ਕਿ ਕੋਠੀ ਅੱਡ ਪਾਉਣੀ ਪਊਗੀ, ਨਾਲੇ ਲੈਣੀ ਪਊਗੀ ਥਾਂ। ਦੱਸ ਤੂੰ ਕਿਉਂ ਪੰਗੇ ਛੇੜੀ ਜਾਨੀ ਐ? ਉਹ ਜਾਂਦੀ ਐ ਰਾਜਵੀਰ, ਸੁਖਦੀਪ ਦੀ ਰਹਿਣ ਵਾਲੀ ਜਾਂਦੀ ਐ, ਜਾਣ ਦੇ ਪਰੇ।
ਥਾਂ ਤਾਂ ਭਾਈ ਕੀ ਹੁੰਦਾ, ਉਹ ਗੱਲ ਵਾਂਗੂ ਮੁੰਡੇ ਤਾਂ ਕਦਰਾਂ ਚ ਆਪੀ ਘਰ ਬੰਨ ਲੈਂਦੇ ਨੇ। ਤੂੰ ਐਡੀ ਟੈਨਸ਼ਨ ਨਾ ਕਰ ਵੀ ਆਪਾਂ ਨੂੰ ਥਾਂ ਲੈਣਾ ਪਊ, ਘਰ ਪਾਉਣਾ ਪਊਗਾ।
ਉਹ ਬੇਬੇ, ਜਿਹੜਾ ਬੰਦਾ ਨਾ ਐਂ ਕਰਦਾ ਹੁੰਦਾ ਵੀ ਆਹ ਕੰਮ ਮੈਂ ਕਰਨਾ ਹੈ, ਉਹ ਤਾਂ ਬੰਦਾ ਕਰ ਕੇ ਹੀ ਰਹਿੰਦਾ ਹੁੰਦਾ ਹੈ, ਉਹਦਾ ਤੁਸੀਂ ਮਨ ਨਾ ਤੋੜੋ। ਉਹ ਐਂ ਸੁੱਖ ਸੁੱਖੋ ਵੀ ਇਹ ਛੇਤੀ ਜਾਵੇ ਚੰਡੀਗੜ੍ਹ, ਉਹਨੂੰ ਹੁਣ ਰੋਕਣ ਦੀ ਕੋਸ਼ਿਸ਼ ਨਾ ਕਰਿਓ, ਉਹਨੂੰ ਸੁੱਖ ਨਾਲ ਭੇਜੋ। ਹੌਲੀ ਹੌਲੀ ਆਪਾਂ ਵੀ ਮਗਰ ਵਗ ਜਾਂਗੇ। ਨਾ ਜਾਇਆ ਉਹ ਤਾਂ ਕੀ ਗੱਲ ਹੈ, ਉਹਨੂੰ ਤਾਂ ਜਾਣ ਦੇ।
ਨਹੀਂ ਭਾਈ, ਜਵਾਕਾਂ ਨੇ ਨੀ ਜੀ ਲਾਉਣਾ ਭਾਈ ਆਪਣਾ ਤਾਂ ਕਦੇ ਜੀ ਲੱਗੂ ਨਾ ਲੱਗੂ ਨਾ, ਭਲਾ ਜਵਾਕਾਂ ਨੇ ਨੀ ਜੀ ਲਾਉਣਾ ਉਹਦਿਆਂ ਨੇ।
ਬੇਬੇ, ਜੇ ਤਾਂ ਜਵਾਕ ਉਹ ਸੋਨੂੰ ਤੇ ਤੈਨੂੰ ਤੇ ਹਰਪ੍ਰੀਤ ਨੂੰ ਸਮਾ ਕੇ ਜਾਵੇ, ਫਿਰ ਤਾਂ ਤੁਸੀਂ ਕਿਸੇ ਗੱਲ ਦਾ ਗਿਲਾ ਕਰੋ। ਉਹ ਆਪਦੇ ਪੇਕੀ ਛੱਡ ਕੇ ਜਾਊ ਉਹਦੇ ਜਵਾਕਾਂ ਨੂੰ, ਫਿਰ ਸੋਨੂੰ ਕੀ ਹੈ?
ਨਹੀਂ ਭਾਈ, ਪੇਕੀ ਭਾਵੇਂ ਕਿੰਨੇ ਛੱਡਦੇ, ਜਵਾਕ ਆਪਦੇ ਮਾਂ ਪਿਓ ਬਿਨਾਂ ਨਹੀਂ ਰਹਿੰਦੇ ਹੁੰਦੇ।
ਉਹ ਬੇਬੇ, ਤੈਨੂੰ ਕਿਹਨੇ ਕਹਤਾ ਕਮਲੀਏ? ਕੋਈ ਬਾਹਰਲੇ ਮੁਲਕ 'ਚ ਨਹੀਂ ਜਾਂਦੀ, ਚੰਡੀਗੜ੍ਹ ਹੀ ਜਾਂਦੀ ਐ। ਮਹੀਨੇ ਦੋ ਮਹੀਨੇ ਤੋਂ ਆ ਕੇ ਬੱਚਿਆਂ ਨੂੰ ਮਿਲ ਜਿਆ ਕਰੂਗੀ, ਐਡੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ।
ਮਿਲਣ ਭਾਈ ਐਵੇਂ ਲੱਗਦਾ ਕਿ ਕੇਰਾਂ ਨਾ ਤਾਂ ਉੱਥੇ ਖਰਚਾ ਕਰ ਲੂਗੀ, ਨਾਲੇ ਕਦੇ ਜੇ ਕੇਰਾਂ ਆ ਗਈ ਮੁੜ ਕੇ ਨਾ ਜੀ ਕਰਿਆ ਨਾ, ਮੁੜ ਕੇ ਇਹਨੇ ਜਾਣਾ ਹੀ ਨਹੀਂ।
ਉਹ ਬੇਬੇ, ਤੂੰ ਤਾਂ ਨਾ ਫਿਕਰ ਹੀ ਕਰੀ ਜਾਨੀ ਐ, ਕੁਛ ਕਰਿਆ ਨਹੀਂ, ਕੁਛ ਧਰਿਆ ਨਹੀਂ। ਉਹਨੂੰ ਵਿਚਾਰੀ ਨੂੰ ਵਗ ਤਾਂ ਜਾਣ ਦੇ, ਹਜੇ ਤਾਂ ਗਈ ਵੀ ਨਹੀਂ ਉਹ, ਪਹਿਲੀ ਕੋ ਤੁਸੀਂ ਕਿਣ ਕਿਣ ਕਰੀ ਜਾਂਦੀ ਹੋ।
ਨਾ ਭਾਈ, ਜਾਊ ਤਾਂ ਹੈਗੀ ਇਹ, ਆਪਣੀ ਰੋਕੀ ਤਾਂ ਰੁਕਦੀ ਨਹੀਂ। ਚਲੋ ਭਾਈ ਕੇਰਾਂ ਮਾੜਾ ਮੋਟਾ ਟੂਣਾ ਟਾਮਾ ਤਾਂ ਕਰਿਆ, ਜੇ ਭਾਈ ਕੋਈ ਹੱਲ ਹੋ ਜੇ, ਨਾ ਜਾਵੇ, ਕੋਈ ਟਾਲ ਹੋ ਜੇ ਇਹਦੀ।
ਉਹ ਬੇਬੇ, ਇਹੋ ਜਿਹੇ ਟੂਣੇ ਕਿਉਂ ਕਰਦੇ? ਉਹਦਾ ਕੰਮ ਨਾ ਬਣੇ, ਨਾ ਚੰਡੀਗੜ੍ਹ ਜਾਵੇ। ਉਹ ਇਹੋ ਜਿਹੇ ਟੂਣੇ ਕਰ, ਇੰਨੀਆਂ ਇੰਨੀਆਂ ਸੁੱਖਾਂ ਸੁੱਖਾਂ ਵੀ ਉਹ ਛੇਤੀ ਰਾਜਵੀਰ ਚੰਡੀਗੜ੍ਹ ਵਗ ਜੇ। ਆ ਜਾ, ਆਪਾਂ ਉਹਦੇ ਨਾਲ ਤਿਆਰੀ ਕਰਾਈਏ, ਸੁੱਖ ਨਾਲ ਉਹਨੂੰ ਜਾਣ ਦੇ।
ਵੇ ਭਾਈ, ਮੇਰੇ ਤਾਂ ਮੂੰਹੋਂ ਇਹ ਗੱਲ ਨਿਕਲਦੀ ਨਹੀਂ ਵੀ ਮੈਂ ਤਿਆਰੀ ਕਰਾਵਾਂ ਤਾਂ ਵਗ ਜੇ। ਮੈਂ ਤਾਂ ਆਈਂ ਹੱਥ ਬੰਨ੍ਹਦੀ ਆਂ ਵੀ ਜਾਵੇ ਨਾ, ਜੇ ਇਹਦੀ ਟਾਲ ਹੋ ਜੇ ਗੱਲ ਦੀ ਤਾਂ ਅਸੀਂ ਬਸਦਿਆਂ 'ਚ ਰਹਿ ਜਾਈਏ। ਨਹੀਂ ਮੈਨੂੰ ਪਤਾ ਇੱਥੇ ਹਰਪ੍ਰੀਤ ਨੇ ਨਹੀਂ ਕੰਮ ਕਰਨਾ ਘਰ ਦਾ, ਇੱਥੇ ਹਾਲ ਬਣ ਜੂ, ਐ ਨਹੀਂ ਪਤਾ ਸਾਰੇ ਪਸ਼ੂ ਵੇਚਣੇ ਪੈ ਜਾਣ।
ਮੈਂ ਤਾਂ ਹੀ ਕਹਿਨੀ ਐ ਵੀ ਮੇਰੇ ਲੱਡੂ 10 ਰੁਪਈਆਂ ਦੇ ਪਾਏ ਨੇ, ਕੰਮ ਕਰ ਜਾਣ, ਨਾ ਹੀ ਜਾਵੇ ਮੇਰੀ ਨੂੰਹ ਚੰਡੀਗੜ੍ਹ, ਪਰ ਇਹ ਟਾਲ ਹੋ ਜੇ, ਕੋਈ ਫੋਨ ਫਾਨ ਆ ਜੇ ਉਹਨੂੰ ਵੀ ਮੈਂ ਤਾਂ ਜਾਂਦੀ ਨਹੀਂ ਵੀ ਉੱਥੇ ਕੋਈ ਵੀ।
ਬੇਬੇ, ਲੱਡੂ ਦਾ ਕੰਮ ਕਰਕੇ ਫੋਨ ਤਾਂ ਆ ਗਿਆ।
ਜਾਂਦੀ ਨਹੀਂ ਭਾਈ?
ਜਾਂਦੀ ਕੀ, ਕਿੱਥੇ ਤਾਂ ਮੈਂ ਕੱਲ ਜਾਣਾ ਸੀ, ਕਿੱਥੇ ਮੈਨੂੰ ਅੱਜ ਹੀ ਜਾਣਾ ਪਊਗਾ। ਚੱਲ ਚੰਗਾ ਬੇਬੇ, ਮੈਂ ਤਾਂ ਹੁਣ ਜਾਨੀ ਆ, ਲੇਟ ਹੋਈ ਜਾਨੀ ਹੈਗੀ।
ਹਾਏ, ਜਾਈ ਨਾ ਪੁੱਤ।
ਦੂਰ ਬਾਹਲੀ ਜਾਣਾ, ਮੇਰੇ ਤਾਂ ਬੱਸ ਲੰਘ ਜੂਗੀ।
ਹੋ ਹੋ, ਲੈ ਰਾਜਵੀਰ, ਹਟ ਜਾ ਕੁੜੇ, ਮੁੜਿਆ ਤੂੰ।
ਪਿੱਛੋਂ ਆਉਂਗੀ। ਨਹੀਂ, ਮੇਰੀ ਬੱਸ ਲੰਘ ਜੂਗੀ, ਤੁਸੀਂ ਐਵੇਂ ਪਿੱਛੋਂ ਲੱਗ ਗਈਆਂ ਬਾਜਾਂ ਮਾਰਨ।
ਕੁੜੇ ਤੂੰ ਐ 4 ਦਿਨਾਂ ਨੂੰ ਵਗ ਜੀ।
ਮੁੜਿਆ ਮੁੜਿਆ, ਨਾ ਜਾਈ।
ਨਹੀਂ ਨਹੀਂ, ਨਾ ਜਾ ਨੀ ਚੰਡੀਗੜ੍ਹ, ਪੱਟ ਦੂ ਨੀ ਤੈਨੂੰ।
ਨਾ ਨਾ ਨਾ, ਨਹੀਂ, ਇਹ ਤਾਂ ਹੋ ਜਾਂਦੀ ਆ, ਹੋ ਜਾਂਦੀ ਆ,
ਦੇਖ ਲੈ ਬੇਬੇ,
ਨਹੀਂ ਹੁਣ ਆਉਂਦੀ
ਜਮਾਂ ਨਹੀਂ
ਫੋਨ ਨਾ।
ਬੇਬੇ, ਤੁਸੀਂ ਮੁੜ ਜਾਓ ਘਰੇ, ਮੁੜ ਜਾਓ।
ਮੁੜਦੀ ਨਹੀਂ ਭਾਈ। ਕਾਹਨੂੰ ਲੈ ਦੇਖ ਲੈ ਭਾਈ, ਕਾਹਨੂੰ ਮੁੜਦੀ ਆ ਇਹ?
ਇਹ ਨਹੀਂ ਮੁੜਦੀ ਬੇਬੇ ਹੁਣ, ਇਹ ਤਾਂ ਜਾ ਕੇ ਰਹੂਗੀ।
ਲੈ ਦੇਖ ਲੈ, ਹੋ ਗਈ।
ਆ ਵੇਖ ਲੈ, ਤੂੰ ਤਾਂ ਕਹਿੰਦੀ ਸੀ ਲੱਡੂ ਪਾਏ ਐ ਕਿ ਮੇਰੇ ਲੱਡੂ ਕੰਮ ਕਰਨਗੇ, ਜਾਂਦੀ ਨਹੀਂ।
ਹਾਏ
ਉਹ ਤੇਰੇ ਲੱਡੂਆਂ ਨੇ ਤਾਂ ਉਹ ਭਜਾਤੀ, ਕੱਢਤੀ ਘਰੋਂ।
ਹਾਂ, ਹਜੇ ਹਜੇ ਪਰਸੋਂ ਜਾਣਾ ਸੀ, ਲੈ ਤਾਂ ਅੱਜ ਹੀ ਵਗ ਗਈ।
ਹਾਂ, ਜਾ ਕੇ ਆ ਉਸੇ ਬਾਬੇ ਕੋਲੇ ਜਾ ਕੇ ਆ ਵੀ ਮੇਰੀ ਨੂੰਹ ਤਾਂ ਬਾਗੀ, ਹੁਣ ਕੀ ਕਰੀਏ?
ਚੰਗਾ, ਜਾ ਕੇ ਆਉਣੀ ਆ।
ਭੱਜ ਕੇ ਜਾ।